ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 125ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਬਰੀਕ ਬਰੀਕ ਲੜਾਂ ਵਾਲਾ ਦੁਮਾਲਾ ਸਾਹਿਬ ਸਜਾ ਕੇ ਦਿਖਾਵਾਂਗੇ। ਇਹਦੇ ਵਿੱਚ ਅਸੀਂ ਨਾ ਇੱਕ ਲੜ ਦੇ ਚਾਰ ਲੜ ਬਣਾਏ ਹੋਏ ਆ। ਤੇ ਇਹ ਦੁਮਾਲਾ ਸਾਹਿਬ ਨੂੰ ਸਜਾਉਣ ਤੋਂ ਪਹਿਲਾਂ ਮੇਰੇ ਵੀਰੋ ਧਿਆਨ 'ਚ ਰੱਖਿਓ ਕੁਝ ਗੱਲਾਂ। ਉਹ ਇਹ ਨੇ ਕਿ ਥੋੜ੍ਹਾ ਟਾਈਟ ਸਜਾਉਣ ਦੀ ਕੋਸ਼ਿਸ਼ ਕਰਿਓ ਦੁਮਾਲਾ ਸਾਹਿਬ ਨੂੰ। ਤੇ ਹੁਣ ਗੱਲਬਾਤ ਕਰਦੇ ਹਾਂ ਕੱਪੜੇ ਦੀ। ਟੋਟਲ ਲੈਂਥ ਜਿਹੜੀ ਦੁਮਾਲਾ ਸਾਹਿਬ ਦੀ ਉਹ 12 ਮੀਟਰ ਹੋਵੇਗੀ। ਨਾਲ ਦੀ ਨਾਲ ਕੱਪੜਿਆਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਜਾਵਾਂਗੇ ਅਸੀਂ। ਇੱਕ ਨਾ ਮੈਂ 122ਵੇਂ ਦਿਨ ਦੇ ਵਿੱਚ ਇੱਕ ਦੇ ਚਾਰ ਚਾਰ ਪੇਚਾਂ ਵਾਲੀ ਨਾ ਗੁਰਮੁਖੀ ਦਸਤਾਰ ਦੀ ਵੀਡੀਓ ਅਪਲੋਡ ਕੀਤੀ ਸੀਗੀ। ਉਹਦੀ ਜਿਹੜੀ ਪੂਣੀ ਸੀਗੀ ਨਾ, ਉਹੀ ਪੂਣੀ ਮੈਂ ਇਸ ਦਸਤਾਰ ਲਈ ਰਿਪੀਟ ਕੀਤੀ ਆ। ਉਹਨੂੰ ਮੈਂ ਖੋਲ੍ਹ ਕੇ ਨਾ ਪੂਣੀ ਨੂੰ ਸਾਂਭ ਕੇ ਰੱਖ ਲਿਆ ਸੀਗਾ ਤੇ ਉਸ ਤੋਂ ਬਾਅਦ 'ਚ ਇਸ ਦਸਤਾਰ ਨੂੰ ਸਜਾਇਆ। ਤੇ ਉਹਦੀ ਪੂਣੀ ਤੁਸੀਂ ਨੀਚੇ ਡਿਸਕ੍ਰਿਪਸ਼ਨ 'ਚ ਜਾ ਕੇ ਦੇਖ ਲਿਓ, ਜਿਹੜੀ ਮੈਂ ਵੀਡੀਓ ਦਾ ਲਿੰਕ ਦਿੱਤਾ ਨਾ, ਉਹਦੀ ਸਟਾਰਟਿੰਗ ਵਾਲੀ ਜਿਹੜੀ ਪੂਣੀ ਆ ਉਹੀ ਪੂਣੀ ਮੈਂ ਯੂਜ਼ ਕੀਤੀ ਆ। ਤੇ ਹੁਣ ਆਪਾਂ ਇਸ ਜਗ੍ਹਾ ਤੋਂ ਦੇਖੋ ਕੇਸਾਂ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਅਸੀਂ ਬੁੰਗਾ ਸਾਹਿਬ ਸਜਾਉਣਾ ਸ਼ੁਰੂ ਕਰਾਂਗੇ। ਦੋਹਰਾ ਕੀਤਾ ਬੁੰਗਾ ਸਾਹਿਬ ਨੂੰ ਕੇਸਾਂ ਦੇ ਉੱਪਰੋਂ ਘੁਮਾ ਕੇ ਇਸ ਢੰਗ ਨਾਲ ਅਸੀਂ ਲੈ ਕੇ ਆਉਣਾ ਆ ਤੇ ਕੇਸਾਂ ਨੂੰ ਚੰਗੀ ਤਰ੍ਹਾਂ ਢੱਕਾਂਗੇ। ਥੋੜ੍ਹਾ ਜਿਹਾ ਲੰਬਾ ਕੱਪੜਾ ਛੱਡਣਾ ਆ ਦੁਮਾਲਾ ਸਾਹਿਬ ਦਾ, ਅਸੀਂ ਕੇਸਾਂ ਤੋਂ ਥੋੜ੍ਹਾ ਲੰਬਾ ਹੋਣਾ ਚਾਹੀਦਾ ਆ। ਤੇ ਕੇਸਾਂ ਦੇ ਦੁਆਲੇ ਲਪੇਟ ਕੇ ਇਸ ਤਰੀਕੇ ਨਾਲ ਜਿੱਦਾਂ ਅਸੀਂ ਜੂੜਾ ਸਾਹਿਬ ਨੂੰ ਸਜਾਉਂਦੇ ਹੁੰਦੇ ਹਾਂ ਉਸੇ ਤਰੀਕੇ ਨਾਲ ਥੋੜ੍ਹਾ ਸੈਂਟਰ 'ਚ ਤੇ ਥੋੜ੍ਹਾ ਜਿਹਾ ਪਿੱਛੇ ਨੂੰ ਬੁੰਗਾ ਸਾਹਿਬ ਨੂੰ ਸਜਾਵਾਂਗੇ ਇਸ ਤਰੀਕੇ ਨਾਲ। ਤੇ ਨਾਲ ਹੀ ਅਸੀਂ ਕੰਘਾ ਸਾਹਿਬ ਨੂੰ ਵੀ ਸਜਾਉਣਾ ਆ। ਧਿਆਨ ਨਾਲ ਪਹਿਲਾਂ ਕੇਸਾਂ ਨੂੰ ਚੰਗੀ ਤਰ੍ਹਾਂ ਇਕੱਠੇ ਕਰ ਲਿਓ ਹਰ ਇੱਕ ਜਗ੍ਹਾ ਤੋਂ। ਬੁੰਗਾ ਸਾਹਿਬ ਤੁਹਾਡਾ ਟਾਈਟ ਹੋਣਾ ਚਾਹੀਦਾ ਹੈ, ਆਪਣੀ ਜਗ੍ਹਾ ਤੇ ਟਿਕਿਆ ਰਹਿਣ ਵਾਲਾ ਹੋਣਾ ਚਾਹੀਦਾ ਹੈ। ਇਸ ਵੀਡੀਓ ਨੂੰ ਸਮਝਣ ਲਈ ਥੋੜ੍ਹਾ ਜਿਹਾ ਤੁਹਾਨੂੰ ਡੀਪ ਜਾਣਾ ਪੈਣਾ ਆ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ। ਤੇ ਇਸ ਤਰੀਕੇ ਨਾਲ ਆਪਾਂ ਬੁੰਗਾ ਸਾਹਿਬ ਦਾ ਬਾਕੀ ਕੱਪੜਾ ਜਿਹੜਾ ਉਹਨੂੰ ਘੁਮਾਉਣਾ ਸ਼ੁਰੂ ਕਰ ਦੇਣਾ ਆ। ਬੁੰਗਾ ਸਾਹਿਬ ਇਸ ਦੁਮਾਲਾ ਸਾਹਿਬ ਦੇ ਵਿੱਚ ਨਾ ਅਸੀਂ ਜ਼ਿਆਦਾ ਉੱਚਾ ਨਹੀਂ ਸਜਾਉਣਾ ਹੈਗਾ, ਇਸ ਲਈ ਪੱਲੇ ਖੋਲ੍ਹਣੇ ਨਹੀਂ ਹੈਗੇ, ਇੱਦਾਂ ਹੀ ਲਪੇਟਣਾ ਆ। ਥੋੜ੍ਹਾ ਗ੍ਰਿਪ ਦੇ ਵਿੱਚ ਤੇ ਥੋੜ੍ਹਾ ਟਾਈਟ ਕਰਨ ਦੀ ਕੋਸ਼ਿਸ਼ ਕਰਨੀ ਆ। ਖਿੱਚ ਖਿੱਚ ਕੇ ਪਲੇਨ ਕਰਨ ਤੋਂ ਬਾਅਦ 'ਚੋਂ ਥੋੜ੍ਹਾ ਟਾਈਟ ਬੁੰਗਾ ਸਾਹਿਬ ਸਜਾਉਣਾ ਆ। ਜੇਕਰ ਤੁਹਾਡਾ ਬੁੰਗਾ ਸਾਹਿਬ ਢਿੱਲਾ ਹੋਵੇਗਾ ਤਾਂ ਦੁਮਾਲਾ ਸਾਹਿਬ ਵੀ ਤੁਹਾਡਾ ਢਿੱਲਾ ਹੀ ਮਹਿਸੂਸ ਹੋਵੇਗਾ ਤੁਹਾਨੂੰ, ਇਸ ਲਈ ਗ੍ਰਿਪ ਥੋੜ੍ਹੀ ਜਿਹੀ ਮਜ਼ਬੂਤ ਹੋਣੀ ਚਾਹੀਦੀ ਹੈ ਬੁੰਗਾ ਸਾਹਿਬ ਦੀ। ਸਿਰ ਦੇ ਦੁਆਲੇ ਕੱਪੜਾ ਲਪੇਟ ਕੇ ਨਾ ਕੰਨਾਂ ਦੇ ਉੱਪਰੋਂ ਘੁਮਾਉਣਾ ਇਸ ਢੰਗ ਨਾਲ, ਤੇ ਤੁਸੀਂ ਇਸ ਢੰਗ ਨਾਲ ਬੁੰਗਾ ਸਾਹਿਬ ਸਜਾ ਸਕਦੇ ਹੋ। ਤੇ ਹੁਣ ਗੱਲਬਾਤ ਕਰਦੇ ਹਾਂ ਜੀ, ਜਿਹੜੇ ਮੇਰੇ ਵੀਰਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਸਾਡੀਆਂ ਵੀਡੀਓ ਦੇਖਦੇ ਨੇ ਤੇ ਕੁਝ ਸਿੱਖਣਾ ਚਾਹੁੰਦੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ, ਕਿਉਂਕਿ ਆਪਾਂ ਪਿਛਲੇ 125 ਦਿਨ ਤੋਂ ਤੁਹਾਨੂੰ ਰੋਜ਼ ਅਲੱਗ-ਅਲੱਗ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਦੀਆਂ ਵੀਡੀਓ ਅਪਲੋਡ ਕਰਕੇ ਦੇ ਰਹੇ ਹਾਂ ਤੇ ਹਰ ਵਾਰ ਤੁਹਾਨੂੰ ਇੱਕ ਨਵੀਂ ਚੀਜ਼ ਸਿਖਾਈ ਦੀ ਹੈ ਅਸੀਂ, ਇਸ ਲਈ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅਖੀਰਲੇ ਪੱਲੇ ਨੂੰ ਦੇਖੋ ਇਸ ਤਰੀਕੇ ਨਾਲ ਸਿਰ ਨੂੰ ਢੱਕਦੇ ਹੋਏ ਨਾ ਉੱਪਰੋਂ ਜੀ ਇਸੇ ਪੱਲੇ ਦੇ ਅੰਦਰ ਕਰ ਦੇਣਾ ਆ। ਥੋੜ੍ਹਾ ਟਾਈਟ ਕਰ ਲਿਓ ਤੇ ਦੇਖਣ ਦੇ ਵਿੱਚ ਤੁਹਾਨੂੰ ਅੱਜ ਫੀਲ ਹੋ ਰਿਹਾ ਹੋਣਾ ਕਿ ਆਪਾਂ ਬੁੰਗਾ ਸਾਹਿਬ ਜ਼ਿਆਦਾ ਉੱਚਾ ਨਹੀਂ ਸਜਾਇਆ ਹੈਗਾ। ਤੇ ਇਹ ਆਪਣਾ ਬੁੰਗਾ ਸਾਹਿਬ 3.5 ਮੀਟਰ ਦਾ ਸੀਗਾ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ। ਕੋਈ ਵੀ ਕੱਪੜਾ ਅਸੀਂ ਯੂਜ਼ ਕਰ ਰਹੇ ਨਾ ਜਿਹੜਾ ਦੁਮਾਲਾ ਸਾਹਿਬ ਨੂੰ ਸਜਾਉਣ ਦੇ ਵਿੱਚ, ਉਹ ਸਾਰੇ ਕੱਪੜੇ ਰੂਬੀਆ ਵੈਲ ਕੈਮੀਕਲ ਆ। ਤੇ ਇਹ ਸਾਡਾ 80 ਸੈਂਟੀਮੀਟਰ ਦਾ ਪਟਕਾ ਆ, ਇਹ ਵੀ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ ਆ। ਤੇ ਇਹਦੇ ਵਿੱਚ ਅਸੀਂ ਪਿੱਛੇ ਇੱਕ ਗੱਠ ਮਾਰ ਲੈਣੀ ਹੈ।
ਜਦੋਂ ਬੁੰਗਾ ਸਾਹਿਬ ਨੂੰ ਹੋਰ ਗ੍ਰਿਪ ਵਾਲਾ ਤੇ ਹੋਰ ਮਜ਼ਬੂਤ ਬਣਾਉਣਾ ਹੋਵੇ ਨਾ ਮੇਰੇ ਵੀਰੋ, ਤਾਂ ਇੱਦਾਂ ਦਾ ਪਟਕਾ ਸਜਾ ਲਿਆ ਕਰੋ। ਇਹਦੇ ਨਾਲ ਨਾ ਇੱਕ ਤਾਂ ਸਫਾਈ ਜ਼ਿਆਦਾ ਵਧੀਆ ਬਣ ਜਾਂਦੀ ਹੈ, ਉੱਪਰੋਂ ਜੀ ਬੁੰਗਾ ਸਾਹਿਬ ਪੂਰਾ ਗੋਲਾਈ ਦੇ ਵਿੱਚ ਵੀ ਆ ਜਾਂਦਾ ਹੈ। ਇੱਕੋ ਗੱਠ ਮਾਰਾਂਗੇ, ਇੱਕੋ ਗੱਠ ਮਾਰ ਕੇ ਹੱਥ ਰੱਖ ਲੈਣਾ ਗੱਠ ਤੇ, ਫਿਰ ਬਾਕੀ ਬਚਦੇ ਕੱਪੜੇ ਨੂੰ ਇਸ ਤਰੀਕੇ ਨਾਲ ਖਿੱਚ ਲੈਣਾ ਹੈ। ਜਿੰਨਾ ਵੀ ਢਿੱਲਾ ਮੱਠਾ ਕੱਪੜਾ ਹੋਊਗਾ ਉਹਨੂੰ ਚੰਗੀ ਤਰ੍ਹਾਂ ਖਿੱਚ ਲਿਓ ਹਰ ਇੱਕ ਹਿੱਸੇ ਤੋਂ। ਫਿਰ ਅਸੀਂ ਇਹਨੂੰ ਗੱਠ ਨੂੰ ਚੰਗੀ ਤਰ੍ਹਾਂ ਟਾਈਟ ਕਰਾਂਗੇ। ਸਿੰਗਲ ਗੱਠ ਹੀ ਕਿਉਂ ਮਾਰ ਰਹੇ ਹਾਂ ਅਸੀਂ ਇੱਥੇ? ਸਿੰਗਲ ਗੱਠ ਅਸੀਂ ਇਸ ਲਈ ਮਾਰੀ ਹੈ ਕਿਉਂਕਿ ਜੇ ਅਸੀਂ ਦੋਹਰੀ ਗੱਠ ਮਾਰਾਂਗੇ ਤਾਂ ਚੁਭਣ ਦੇ ਚਾਂਸਿਸ ਵੱਧ ਜਾਂਦੇ ਨੇ। ਸਿੰਗਲ ਗੱਠ ਕਦੀ ਚੁੱਭਦੀ ਨਹੀਂ ਹੁੰਦੀ। ਤੇ ਕੱਪੜੇ ਚੰਗੀ ਤਰ੍ਹਾਂ ਪੱਲੇ ਅੰਦਰ ਫੜ ਕੇ ਨਾ ਐਦਾਂ ਕੱਸ ਕੇ ਰੱਖਣਾ ਇਹਨੂੰ, ਤੇ ਤੁਹਾਡੀ ਗੱਠ ਖੁੱਲੂਗੀ ਵੀ ਨਹੀਂ ਫਿਰ। ਤੇ ਦੋਨੋਂ ਪੱਲੇ ਬਰਾਬਰ ਕਰਕੇ ਇਹਨੂੰ ਰੈਂਡਮਲੀ ਤੁਸੀਂ ਘੁਮਾ ਕੇ ਰੱਖ ਦੇਣਾ ਆ ਕਿ ਜਿਹਦੇ ਨਾਲ ਬੁੰਗਾ ਸਾਹਿਬ ਦੀ ਗ੍ਰਿਪ ਹੋਰ ਜ਼ਿਆਦਾ ਮਜ਼ਬੂਤ ਹੋ ਜਾਵੇ। ਇਸ ਢੰਗ ਨਾਲ ਤੁਸੀਂ ਵੀ ਕਰਨਾ ਆ ਤੇ ਇਸ ਜਗ੍ਹਾ ਤੋਂ ਦੁਮਾਲਾ ਸਾਹਿਬ ਨੂੰ ਦੱਬ ਕੇ ਪੂਰਾ ਗੋਲ ਕਰਨਾ ਆ। ਗੋਲ ਕਰਨ ਤੋਂ ਬਾਅਦ 'ਚੋਂ ਤੁਸੀਂ ਇਹਨੂੰ ਬਾਕੀ ਬਚਦੇ ਪੱਲੇ ਨੂੰ ਅੰਦਰ ਕਰ ਦੇਣਾ ਆ। ਹੁਣ ਤੁਹਾਨੂੰ ਇੱਕ ਹੋਰ ਚੀਜ਼ ਸਮਝਾ ਦਿੰਦਾ ਮੈਂ, ਟੋਟਲ ਲੈਂਥ ਆਪਾਂ 12 ਮੀਟਰ ਕਿਵੇਂ ਨਾਪੀ ਹੈ। ਮਤਲਬ ਦੇਖੋ ਆਹ 80 ਸੈਂਟੀਮੀਟਰ ਦਾ ਪਟਕਾ ਹੈ, ਇਹ 1 ਮੀਟਰ ਤੋਂ ਥੋੜ੍ਹਾ ਘੱਟ ਆ, ਤੇ 3.5 ਮੀਟਰ ਦਾ ਆਪਣਾ ਬੁੰਗਾ ਸਾਹਿਬ, ਲਗਭਗ 4 ਮੀਟਰ ਦੇ ਕਰੀਬ ਦੇ ਇਹ ਦੋਨੋਂ ਕੱਪੜੇ ਹੋ ਗਏ, ਤੇ 8 ਮੀਟਰ ਦਾ ਆਪਣਾ ਦੁਮਾਲਾ ਸਾਹਿਬ ਆ। ਪੂਰੀ ਲੰਬਾਈ ਲਗਭਗ 12 ਮੀਟਰ ਦੇ ਕਰੀਬ ਹੈ ਇਹ। ਤੇ ਮੈਂ ਹੁਣ ਦੇਖੋ ਸਿਲਾਈ ਦੇ ਨਾਲ ਚੰਗੀ ਤਰ੍ਹਾਂ ਕੇਸਾਂ ਨੂੰ ਅੰਦਰ ਕਰਾਂਗੇ ਹਰ ਇੱਕ ਹਿੱਸੇ ਤੋਂ, ਫਿਰ ਅਸੀਂ ਦੁਮਾਲਾ ਸਾਹਿਬ ਨੂੰ ਸਜਾਉਣਾ ਸ਼ੁਰੂ ਕਰਾਂਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਆ, ਇਹ ਜਿਹੜੀ ਪੂਣੀ ਆ ਨਾ, ਮੈਂ ਉਸ ਦਸਤਾਰ ਦੀ ਵੀਡੀਓ 'ਚ ਲਈ ਹੈ ਜਿਹੜੀ 122ਵੇਂ ਦਿਨ ਮੈਂ ਤੁਹਾਨੂੰ ਇੱਕ ਦੇ ਚਾਰ ਚਾਰ ਪੇਚਾਂ ਵਾਲੀ ਗੁਰਮੁਖੀ ਦਸਤਾਰ ਸਜਾ ਕੇ ਦਿਖਾਈ ਸੀਗੀ। ਉਹੀ ਪੂਣੀ ਦਾ ਮੈਂ ਰੀਯੂਜ਼ ਕਰ ਰਿਹਾ ਆ, ਉਹਨੂੰ ਮੈਂ ਸਾਂਭ ਕੇ ਰੱਖ ਲਿਆ ਸੀਗਾ। ਖੁੱਲ੍ਹਾ ਹਿੱਸਾ ਚੰਗੀ ਤਰ੍ਹਾਂ ਦੇਖ ਲਓ, ਚਾਰ ਲੜ ਸੀਗੇ ਆਪਣੇ ਉਸ ਪਾਸੇ ਤੇ, ਤੇ ਇਹਨੂੰ ਇਸ ਢੰਗ ਨਾਲ ਖੋਲ੍ਹਿਓ ਕਿ ਪੂਣੀ ਜ਼ਿਆਦਾ ਖੁੱਲ੍ਹੇ ਨਾ, ਕਿਉਂਕਿ ਪਹਿਲੇ ਪੱਲੇ ਨਾਲ ਹੀ ਅਸੀਂ ਸਿਰ ਨੂੰ ਢੱਕ ਦੇਣਾ ਆ। ਉਸ ਢੰਗ ਨਾਲ ਖੋਲ੍ਹਿਓ ਕਿ ਦੋਹਰਾ ਪੱਲਾ ਤੁਹਾਡਾ ਸਿਰ ਢਕੇ, ਤੇ ਉਸ ਤੋਂ ਬਾਅਦ 'ਚੋਂ ਅਸੀਂ ਇਹਨੂੰ ਦੁਮਾਲੇ ਨੂੰ ਸਜਾਉਣਾ ਸ਼ੁਰੂ ਕਰਾਂਗੇ। ਦੁਮਾਲਾ ਸਾਹਿਬ ਨੂੰ ਇੱਥੋਂ ਜੀ ਫੜ ਕੇ ਨਾ ਤੁਸੀਂ ਜਿੰਨਾ ਕੁ ਪੱਲਾ ਖੋਲ੍ਹਣਾ ਹੈ ਉਹਨੂੰ ਸਿਰ ਦੇ ਉੱਤੇ ਟਿਕਾ ਲੈਣਾ ਇੱਦਾਂ, ਠੀਕ ਹੈ। ਇਸ ਢੰਗ ਨਾਲ ਤੁਸੀਂ ਸਿਰ ਨੂੰ ਪਹਿਲਾਂ ਹੀ ਢੱਕ ਲੈਣਾ ਆ, ਕਿਉਂਕਿ ਬਾਅਦ ਦੇ ਵਿੱਚ ਅਸੀਂ ਪੱਲੇ ਨਹੀਂ ਖੋਲ੍ਹਣੇ ਹੈਗੇ। ਤੇ ਇਹ ਪੱਲਾ ਪਿੱਛੇ ਕਰਕੇ ਨਾ ਇਸ ਢੰਗ ਨਾਲ ਹੱਥ ਨਾਲ ਘੁਮਾ ਕੇ ਖਿੱਚ ਕੇ ਪੱਲੇ ਨੂੰ ਲਗਾਉਣਾ ਆ, ਤੇ ਇਹਨੂੰ ਪੱਲੇ ਨੂੰ ਅੰਦਰ ਦੇ ਕੇ ਮੋਹਰਲੇ ਨੂੰ ਪਿਛਲੇ ਪੱਲੇ ਨੂੰ ਉੱਪਰੋਂ ਘੁਮਾ ਕੇ ਇੱਕ ਵਾਰੀ ਰੈਂਡਮਲੀ ਪੱਲਾ ਘੁਮਾ ਦੇਣਾ ਆ ਕਿ ਜਿਹਦੇ ਨਾਲ ਨਾ ਤੁਹਾਡਾ ਲੜ ਅੱਗੇ ਖੁੱਲ੍ਹੇ ਨਾ। ਇਹ ਤੁਸੀਂ ਗੋਲ ਲੜ ਬਣਾਉਣਾ ਹੈ, ਇਹਨਾਂ ਗ੍ਰਿਪ ਵੀ ਤੁਹਾਡੀ ਮਜ਼ਬੂਤ ਹੋ ਜਾਵੇਗੀ ਤੇ ਸਿਰ ਵੀ ਚੰਗੀ ਤਰ੍ਹਾਂ ਢੱਕਿਆ ਜਾਵੇਗਾ। ਹੁਣ ਦੇਖੋ ਇਹਨੂੰ ਪੱਲੇ ਨੂੰ ਆਪਾਂ ਇੱਕ ਵਾਰ ਘੁਮਾਤਾ, ਹੁਣ ਅਸੀਂ ਜਿਹੜਾ ਆ ਐਕਸ ਬਣਾਉਣਾ ਸ਼ੁਰੂ ਕਰਾਂਗੇ। ਪਹਿਲਾ ਪੱਲਾ ਅਸੀਂ ਸਿਰ ਦੇ ਉੱਪਰੋਂ ਘੁਮਾ ਕੇ ਲੈ ਕੇ ਆਵਾਂਗੇ, ਜਿਵੇਂ ਦੁਮਾਲਾ ਸਾਹਿਬ ਦਾ ਪੱਲਾ ਲਗਾਉਂਦੇ ਹੁੰਦੇ ਆ ਨਾ ਹਮੇਸ਼ਾ। ਇਹਦੇ ਅਸੀਂ ਚਾਰ ਲੜ ਬਣਾਏ ਆ ਨਾ ਪੂਣੀ ਦੇ ਵਿੱਚ। ਪੂਣੀ ਤੁਸੀਂ ਡਿਸਕ੍ਰਿਪਸ਼ਨ 'ਚ ਦੇਖ ਲਿਓ, ਤੁਹਾਨੂੰ ਮਿਲ ਜਾਏਗੀ, ਜਿਹੜੀ ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਦਿੱਤੀ ਹੋ ਨਾ ਉਸ ਦਸਤਾਰ ਦੇ, ਉਹੀ ਪੂਣੀ ਆ। ਤੇ ਉਸ ਤੋਂ ਬਾਅਦ 'ਚੋਂ ਤੁਸੀਂ ਇਹਦੇ ਚਾਰ ਪੱਲੇ ਆ, ਇਹਨਾਂ ਚਾਰਾਂ ਪੱਲਿਆਂ ਨੂੰ ਇੱਕ ਇੱਕ ਕਰਕੇ ਬਾਹਰ ਕੱਢਣਾ ਆ। ਇਹ ਚਾਰੋਂ ਲੜ ਤੁਸੀਂ ਸਾਰੇ ਦੁਮਾਲਾ ਸਾਹਿਬ 'ਚ ਬਾਹਰ ਕੱਢਣੇ ਆ, ਹਰ ਇੱਕ ਲੜ ਦੇ ਵਿੱਚੋਂ। ਧਿਆਨ ਨਾਲ ਇਸ ਪ੍ਰੋਸੈਸ ਨੂੰ ਤੁਸੀਂ ਰਿਪੀਟ ਕਰਨਾ ਆ। ਤੇ ਕੰਨ ਨੂੰ ਅਸੀਂ ਪੂਰਾ ਢਕਾਂਗੇ, ਕੰਨ ਨੂੰ ਅੱਧਾ ਨਾ ਢਕਿਓ। ਜੇ ਅੱਧਾ ਢਕੋਗੇ ਨਾ ਕੰਨ ਨੂੰ ਤਾਂ ਕੰਨ ਦੇ ਉੱਪਰ ਨਾ ਤੁਹਾਡੇ ਜ਼ਿਆਦਾ ਦਬਾਅ ਪਵੇਗਾ, ਤੇ ਇਸ ਲਈ ਪੱਲੇ ਨੂੰ ਖਿੱਚ ਕੇ ਲਗਾਓ। ਸਿਲਾਈ ਨਾਲ ਜਿਹੜੇ ਆ ਪੇਚ ਆ ਨਾ, ਇਹਨਾਂ ਦੇ ਗੈਪ ਨੂੰ ਬਰਾਬਰ ਰੱਖੋ, ਭਾਵੇਂ ਗੈਪ ਨੂੰ ਘਟਾ ਲਓ ਭਾਵੇਂ ਵਧਾ ਲਓ, ਸਾਰੇ ਪੇਚਾਂ ਦਾ ਜਿਹੜਾ ਗੈਪ ਆ ਉਹ ਬਰਾਬਰ ਹੋਣਾ ਚਾਹੀਦਾ ਆ। ਪੱਲਾ ਟਾਈਟ ਹੋਣਾ ਚਾਹੀਦਾ, ਆਪਣੀ ਜਗ੍ਹਾ 'ਤੇ ਟਿਕਿਆ ਰਹਿਣ ਵਾਲਾ ਹੋਣਾ ਚਾਹੀਦਾ ਆ।
ਪਿੱਛੋਂ ਜੀ ਪੱਲਾ ਸਿੱਧਾ ਲੈ ਕੇ ਆਉਣਾ ਆ। ਜਿੰਨੀ ਅੱਖ ਤੇ ਜਿੰਨੀ ਗੱਲ੍ਹ ਅਸੀਂ ਖੱਬੇ ਪਾਸਿਓਂ ਢੱਕੀ ਆ, ਉਨੀ ਅੱਖ ਤੇ ਉਨੀ ਹੀ ਗੱਲ੍ਹ, ਤੇ ਦੋਨਾਂ ਸਾਈਡਾਂ ਤੋਂ ਕੰਨ ਵੀ ਅਸੀਂ ਬਰਾਬਰ ਢੱਕਣੇ ਨੇ। ਪੱਲੇ ਨੂੰ ਖਿੱਚ ਕੇ ਲਗਾਉਣ ਦੀ ਕੋਸ਼ਿਸ਼ ਕਰਨੀ ਆ ਤੇ ਦੋਨਾਂ ਪਾਸਿਆਂ ਵਾਲੇ ਲੜ ਹੁੰਦੇ ਨੇ ਜਿਹੜੇ ਚੰਗੀ ਤਰ੍ਹਾਂ ਟਾਈਟ ਹੋਣੇ ਆ। ਇਹਦੇ ਵੀ ਅਸੀਂ ਸੱਜੇ ਪਾਸਿਓਂ ਚਾਰ ਲੜ ਕੱਢਣੇ ਆ, ਕੰਨ ਨੂੰ ਪੂਰਾ ਢਕਾਂਗੇ, ਪੱਲੇ ਨੂੰ ਚੰਗੀ ਤਰ੍ਹਾਂ ਖੋਲਾਂਗੇ। ਹੁਣ ਫਰੰਟ ਤੋਂ ਦੇਖੋ ਵੀ ਅਸੀਂ ਸੈਂਟਰ 'ਚ ਬਣਾਉਣੀ ਆ, ਇਹਦੇ ਨਾਲ ਤੁਹਾਨੂੰ ਆਈਡੀਆ ਹੋ ਜਾਵੇਗਾ ਕਿ ਦੋਨੋਂ ਲੜ ਬਰਾਬਰ ਆਏ ਨੇ। ਤੇ ਨੀਚੋਂ ਜੀ ਪਹਿਲਾਂ ਪੱਲੇ ਨੂੰ ਖੋਲਾਂਗੇ, ਇਹ ਜਿਹੜੇ ਚਾਰ ਲੜ ਨੇ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਬਾਹਰ ਕੱਢਾਂਗੇ ਨੀਚੋਂ ਜੀ, ਤੇ ਕੰਨ ਨੂੰ ਅਸੀਂ ਪੂਰਾ ਹੀ ਢੱਕਣਾ ਆ ਤੇ ਦੋਨੋਂ ਅੱਖਾਂ ਵੀ ਸਾਡੀਆਂ ਬਰਾਬਰ ਢਕੀਆਂ ਹੋਈਆਂ ਹੋਣੀਆਂ ਚਾਹੀਦੀਆਂ ਨੇ। ਸਲਾਈ ਫੇਰ ਕੇ ਪੇਚਾਂ ਦਾ ਜਿਹੜਾ ਗੈਪ ਆ ਉਹਨੂੰ ਅਸੀਂ ਬਰਾਬਰ ਕਰਾਂਗੇ ਦੋਨਾਂ ਪਾਸਿਓਂ। ਇਸ ਢੰਗ ਨਾਲ ਤੁਸੀਂ ਪੇਚਾਂ ਨੂੰ ਜਿਹੜਾ ਆ ਪਿੱਛੇ ਤੱਕ ਸਾਫ਼ ਵੀ ਕਰਨਾ ਆ। ਜੇਕਰ ਕਿਸੇ ਲੜ ਦੇ ਵਿੱਚ ਸਪੇਸ ਘੱਟ ਜੇ, ਜੇ ਕੋਈ ਲੜ ਤੁਹਾਨੂੰ ਲੱਗਦਾ ਨਾ ਵਟਾ ਵਾਲਾ, ਤਾਂ ਉਹਨੂੰ ਚੰਗੀ ਤਰ੍ਹਾਂ ਸਾਫ਼ ਵੀ ਕਰਦੇ ਜਾਇਓ ਨਾਲ ਦੀ ਨਾਲ, ਕਿਉਂਕਿ ਇਹ ਦੁਮਾਲਾ ਸਾਹਿਬ ਹਰ ਇੱਕ ਪਾਸਿਓਂ ਜੀ ਸਫਾਈ ਵਾਲਾ ਬੰਨਾਂਗੇ, ਪੇਚਾਂ ਵਾਲਾ ਦੁਮਾਲਾ ਸਾਹਿਬ ਆ ਇਹ। ਤੇ ਮੈਂ ਤੁਹਾਨੂੰ ਇੰਨੀਆਂ ਦੁਮਾਲਾ ਸਾਹਿਬ ਦੀ ਵੀਡੀਓ ਅਪਲੋਡ ਕੀਤੀਆਂ ਨੇ ਮੇਰੇ ਵੀਰੋ, ਉਹਨਾਂ ਸਾਰੀਆਂ ਵੀਡੀਓ ਦੇ ਲਿੰਕ ਵੀ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਮਿਲ ਜਾਣਗੇ। ਜੰਗੀ ਦੁਮਾਲਾ ਸਾਹਿਬ ਦੀ ਵੀਡੀਓ ਵੀ ਅਪਲੋਡ ਕੀਤੀ ਹੋਈ ਮੈਂ, ਗੋਲ ਗੋਲ ਲੜਾਂ ਵਾਲੇ ਦੁਮਾਲਾ ਸਾਹਿਬ ਦੀ ਵੀ ਵੀਡੀਓ ਅਪਲੋਡ ਕੀਤੀ ਹੋਈ ਹੈ ਮੈਂ, ਬੀਬੀਆਂ ਲਈ ਵੀ ਜਿੰਨੇ ਵੀ ਦੁਮਾਲਿਆਂ ਦੀ ਵੀਡੀਓ ਅਪਲੋਡ ਕੀਤੀਆਂ ਸਾਰੀਆਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਜਾ ਕੇ ਦੇਖ ਲਿਓ, ਉਹ ਸਾਰੇ ਦੇਖਣ ਨੂੰ ਮਿਲ ਜਾਣਗੇ। ਉੱਪਰਲੇ ਪਾਸਿਓਂ ਵੀ ਦੇਖੋ ਦੋਨੋਂ ਲੜ ਆਪਣੇ ਬਰਾਬਰ ਐਕਸ ਬਣਾਉਂਦੇ ਹੋਏ ਨਜ਼ਰ ਆਉਣੇ ਚਾਹੀਦੇ ਨੇ। ਪੱਲੇ ਨੂੰ ਪਿੱਛੇ ਤੱਕ ਖਿੱਚ ਕੇ ਲਗਾਵਾਂਗੇ, ਇੱਕ ਇੱਕ ਪੱਲਾ ਅਸੀਂ ਹੋਰ ਘੁਮਾਉਣਾ ਇਸ ਜਗ੍ਹਾ ਤੋਂ, ਤੇ ਇਸ ਲੜ ਨੂੰ ਵੀ ਅਸੀਂ ਉੱਪਰੋਂ ਜੀ ਘੁਮਾ ਕੇ ਲੈ ਕੇ ਆਉਣਾ, ਦੇਖੋ ਇਸ ਤਰੀਕੇ ਨਾਲ, ਪਰ ਇਹ ਥੋੜ੍ਹਾ ਨੀਵਾਂ ਲੈ ਕੇ ਆਵਾਂਗੇ। ਆ ਉੱਪਰੋਂ ਜਿਹੜਾ ਪਹਿਲਾ ਲੜ ਲਗਾਇਆ ਨਾ, ਇਹ ਸਾਡਾ ਵਿਜ਼ੀਬਲ ਹੋਣਾ ਚਾਹੀਦਾ ਹੈ, ਇੰਨਾ ਕੁ ਨੀਵਾਂ ਲਗਾਉਣਾ ਹੈ ਇਸ ਪੱਲੇ ਨੂੰ। ਤੇ ਇਹਦੇ ਵੀ ਅਸੀਂ ਚਾਰੋਂ ਦੇ ਚਾਰੋਂ ਲੜ ਅਸੀਂ ਬਾਹਰ ਕੱਢਣੇ ਆ। ਤੁਸੀਂ ਜਿੰਨੇ ਮਰਜ਼ੀ ਲੜ ਬਣਾਏ ਹੋਣ, ਉਹਨਾਂ ਨੂੰ ਬਣਾਉਣ ਦਾ ਉਹ ਤਾਂ ਕੋਈ ਫਾਇਦਾ ਨਹੀਂ ਜੇਕਰ ਤੁਸੀਂ ਦਿਖਾਣੇ ਨਹੀਂ ਹੈਗੇ ਉਹ। ਚੰਗੀ ਤਰ੍ਹਾਂ ਪੇਚਾਂ ਦੇ ਵਿੱਚ ਮਿਹਨਤ ਦਿਆ ਕਰੋ। ਜਦੋਂ ਆਪਾਂ ਪੂਣੀ ਕਰਦੇ ਹੁੰਦੇ ਆ ਨਾ, ਇੱਦਾਂ ਦੀਆਂ ਪੂਣੀਆਂ ਕਰਨ ਨੂੰ ਵੀ ਟਾਈਮ ਜ਼ਿਆਦਾ ਲੱਗਦਾ ਹੁੰਦਾ ਹਮੇਸ਼ਾ। ਜਿੰਨੇ ਜ਼ਿਆਦਾ ਲੜ ਬਣਾਉਣੇ ਨੇ ਨਾ ਤੁਸੀਂ ਸਿੱਧੀ ਦਸਤਾਰ ਦੇ ਵਿੱਚ, ਉਨਾ ਜ਼ਿਆਦਾ ਪੂਣੀ ਨੂੰ ਵੀ ਟਾਈਮ ਲੱਗ ਜਾਂਦਾ ਹੁੰਦਾ, ਕਿਉਂਕਿ ਇਹਦੇ ਵਿੱਚ ਤੁਹਾਨੂੰ ਦਸਤਾਰ ਸਜਾਉਣ ਵੇਲੇ ਲੜ ਬਣਾਉਣ ਦੀ ਲੋੜ ਨਹੀਂ ਹੁੰਦੀ, ਬਸ ਪੇਚਾਂ ਦਾ ਗੈਪ ਮੇਨਟੇਨ ਕਰਨ ਦੀ ਲੋੜ ਪੈਂਦੀ ਹੈ ਤੁਹਾਨੂੰ। ਇਹਦੇ ਵੀ ਅਸੀਂ ਚਾਰੋਂ ਦੇ ਚਾਰੋਂ ਪੇਚ ਦੇਖੋ ਆਰਾਮ ਨਾਲ ਬਾਹਰ ਕੱਢੇ ਆ ਤੇ ਇਹਨਾਂ ਨੂੰ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਇਹਨਾਂ ਦੇ ਵਿਚਲੀ ਸਪੇਸ ਆ ਤੇ ਜਿਹੜਾ ਗੈਪ ਆ ਉਹਨੂੰ ਅਸੀਂ ਬਰਾਬਰ ਕਰਾਂਗੇ। ਪੇਚ ਤੁਹਾਡੇ ਬਰਾਬਰ ਮੋਟੇ ਵੀ ਹੋਣੇ ਚਾਹੀਦੇ ਨੇ ਤੇ ਸਾਰੇ ਵਿਜ਼ੀਬਲ ਵੀ ਹੋਣੇ ਚਾਹੀਦੇ ਨੇ ਪਿੱਛੇ ਤੱਕ। ਇਹ ਦੇਖੋ ਇਸ ਢੰਗ ਨਾਲ ਤੁਸੀਂ ਦੋਨੋਂ ਪੇਚ ਲਗਾਉਣੇ ਨੇ ਪਿੱਛੇ ਤੱਕ। ਅਸੀਂ ਚਾਰੋਂ ਦੇ ਚਾਰੋਂ ਲੜ ਇਸ ਪੱਲੇ ਦੇ ਵੀ ਚੰਗੀ ਤਰ੍ਹਾਂ ਸਾਫ਼ ਕਰ ਰਹੇ ਹਾਂ, ਇਹਨਾਂ ਦੇ ਵਿਚਲੀ ਜਿਹੜੀ ਵਿੱਥ ਆ ਉਹਨੂੰ ਵੀ ਬਰਾਬਰ ਕਰ ਰਹੇ ਹਾਂ। ਪੱਲੇ ਜੇਕਰ ਟਾਈਟ ਹੋਣਗੇ ਨਾ ਤਾਂ ਦੁਮਾਲਾ ਸਾਹਿਬ ਵੀ ਤੁਹਾਡਾ ਜਿਹੜਾ ਹੈ ਟਾਈਟ ਰਹੇਗਾ। ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਵੱਲ ਵੀ ਗੌਰ ਕਰਨਾ ਆ, ਸਾਰੀਆਂ ਚੀਜ਼ਾਂ ਵੱਲ ਧਿਆਨ ਰੱਖਣਾ ਆ ਤੁਸੀਂ। ਤੇ ਇਸ ਜਗ੍ਹਾ ਤੋਂ ਹੁਣ ਅਸੀਂ ਪੱਲਾ ਘੁਮਾਉਣਾ ਆ, ਇਹਨੂੰ ਵੀ ਆਪਾਂ ਪਿੱਛੋਂ ਜੀ ਇਸ ਢੰਗ ਨਾਲ ਘੁਮਾ ਕੇ ਲੈ ਕੇ ਆਉਣਾ ਆ। ਸੱਜੇ ਪਾਸੇ ਜਿੱਦਾਂ ਅਸੀਂ ਪਹਿਲੇ ਪੱਲੇ ਨੂੰ ਲਗਾਇਆ ਸੀ ਨਾ, ਇਸ ਪੱਲੇ ਨੂੰ ਵੀ ਉਸੇ ਢੰਗ ਨਾਲ ਲੈ ਕੇ ਆਉਣਾ ਆ। ਇਹਦੇ ਵੀ ਚਾਰੋਂ ਦੇ ਚਾਰੋਂ ਪੱਲੇ ਅਸੀਂ ਨੀਚਿਓਂ ਜੀ ਬਾਹਰ ਕੱਢਣੇ ਆ। ਨੀਚੇ ਵਾਲਾ ਪੱਲਾ ਨਾ ਕਈ ਵਾਰ ਢਿੱਲਾ ਰਹਿੰਦਾ ਹੁੰਦਾ ਆਪਣਾ, ਉਹਨੂੰ ਥੋੜ੍ਹਾ ਧਿਆਨ ਦੇ ਨਾਲ ਲਗਾਉਣਾ ਆ, ਖਿੱਚ ਕੇ ਲਗਾਉਣਾ ਆ ਸਾਰੇ ਪੱਲੇ ਨੂੰ।
ਜਦੋਂ ਤੁਸੀਂ ਖਿੱਚ ਕੇ ਦਸਤਾਰ ਨੂੰ ਸਜਾਓਗੇ ਨਾ, ਤਾਂ ਤੁਸੀਂ ਲੌਂਗ ਟਰਮ ਲਈ ਦੁਮਾਲਾ ਸਾਹਿਬ ਨੂੰ ਸਜਾ ਕੇ ਰੱਖ ਸਕਦੇ ਆ। ਜਦੋਂ ਅਸੀਂ ਸਿੱਧੇ ਸਿੱਧੇ ਲੜਾਂ ਵਾਲੇ ਦੁਮਾਲਾ ਸਾਹਿਬ ਸਜਾਉਂਦੇ ਆ ਨਾ, ਤਾਂ ਇਹਨਾਂ ਨੂੰ ਟਾਈਟ ਵੀ ਬੰਨ੍ਹਣਾ ਜ਼ਰੂਰੀ ਹੋ ਜਾਂਦਾ, ਤਾਂਹੀਓ ਗ੍ਰਿਪ ਵਧੀਆ ਬਣਦੀ ਹੁੰਦੀ ਆ। ਕਈ ਵਾਰ ਇਹ ਹੁੰਦਾ ਸਿੱਧੀ ਦਸਤਾਰ ਹੁੰਦੀ ਆ, ਇਹਦੇ ਵਿੱਚ ਨਾ ਸਿਰਵਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਇਹਨਾਂ ਨੂੰ ਖਿੱਚ ਕੇ ਸਜਾਉਣਾ ਪੈਂਦਾ ਆ। ਤੇ ਇਸ ਤੋਂ ਬਾਅਦ 'ਚੋਂ ਦੇਖੋ ਆਪਾਂ ਸਿਲਾਈ ਨਾਲ ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਪਿੱਛੇ ਤੱਕ ਸਾਫ਼ ਕਰ ਰਹੇ ਹਾਂ। ਜਿਹੜੇ ਅਸੀਂ ਇਹ ਚਾਰੋਂ ਦੇ ਚਾਰੋਂ ਪੱਲੇ ਆ ਨਾ, ਪਿੱਛੇ ਤੱਕ ਮਜ਼ਬੂਤੀ ਨਾਲ ਟਿਕਾਣੇ ਵੀ ਆ, ਇਹਨਾਂ ਦੇ ਵਿਚਲੀ ਸਪੇਸ ਆ ਉਹਨੂੰ ਵੀ ਬਰਾਬਰ ਕਰਾਂਗੇ। ਜਿਵੇਂ ਅਸੀਂ ਪਹਿਲੇ ਲੜ ਦੇ ਵਿੱਚ ਸਾਰੇ ਲੜ ਬਰਾਬਰ ਕੀਤੇ ਆ ਨਾ, ਉਸੇ ਢੰਗ ਨਾਲ ਇਸ ਲੜ ਦੇ ਵਿੱਚ ਵੀ ਕਰਾਂਗੇ। ਇਸ ਦਸਤਾਰ ਨਾਲ ਨਾ ਮੈਂ ਤੁਹਾਨੂੰ ਗੁਰਮੁਖੀ ਦਸਤਾਰ ਵੀ ਸਜਾ ਕੇ ਦਿਖਾਈ ਆ, ਜਿਹਦੇ ਮੈਂ ਇੱਕ ਦੇ ਦੋ ਦੋ ਲੜ ਜਾਂ ਸਿੰਗਲ ਸਿੰਗਲ ਪੇਚਾਂ ਵਾਲੀ ਦਸਤਾਰਾਂ ਵੀ ਸਜਾ ਕੇ ਦਿਖਾਈਆਂ ਮੈਂ। ਜਿਵੇਂ ਦਲਜੀਤ ਭਾਜੀ ਨੇ ਸੱਜਣ ਸਿੰਘ ਰੰਗਰੂਟ ਮੂਵੀ ਦੇ ਵਿੱਚ ਦਸਤਾਰ ਸਜਾਈ ਹੁੰਦੀ ਨਾ, ਉਹ ਵੀ ਮੈਂ ਸਜਾ ਕੇ ਦਿਖਾਈ ਹੋਈ ਆ ਤੁਹਾਨੂੰ। ਉਹ ਸਾਰੀਆਂ ਵੀਡੀਓ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਵੀ ਮਿਲ ਜਾਣਗੇ ਤੇ ਤੁਸੀਂ 75 ਡੇ ਹਾਰਡ ਚੈਲੰਜ ਵਾਲੀ ਵੀਡੀਓ ਦੇਖ ਲਿਓ, ਜਿਹਦੇ ਵਿੱਚ ਨਾ 75ਵੇਂ ਦਿਨ ਵਾਲੀ ਵੀਡੀਓ 'ਚ ਮੈਂ ਦਲਜੀਤ ਭਾਜੀ ਵਰਗੀ ਦਸਤਾਰ ਬੰਨ੍ਹ ਕੇ ਦਿਖਾਈ ਸੀਗੀ। ਤੇ ਹੁਣ ਦੇਖੋ ਇਸ ਪੱਲੇ ਨੂੰ ਆਪਾਂ ਪਿੱਛੇ ਤੱਕ ਲਗਾਤਾ ਨਾ, ਉੱਪਰੋਂ ਜੀ ਦੂਜਾ ਪੱਲਾ ਵੀ ਦਿਖਾਉਂਦੇ ਹੋਏ। ਹੁਣ ਅਸੀਂ ਚੰਦ ਬਣਾਉਣਾ ਸ਼ੁਰੂ ਕਰਨਾ ਹੈ। ਧਿਆਨ ਰੱਖਿਓ ਇਸ ਪੱਲੇ ਨੂੰ ਨਾ ਥੋੜ੍ਹਾ ਟਾਈਟ ਲਗਾਉਣਾ ਪੈਣਾ ਚੰਦ ਬਣਾਉਣ ਲਈ। ਸਿੱਧਾ ਜਿਹਾ ਪੱਲਾ ਲੈ ਕੇ ਆਇਓ ਤੇ ਇਹਦੇ ਚਾਰੋਂ ਦੇ ਚਾਰੋਂ ਲੜ ਅਸੀਂ ਬਾਹਰ ਕੱਢ ਕੇ ਦਿਖਾਣੇ ਆ। ਆਹ ਦੇਖੋ ਇਸ ਤਰੀਕੇ ਨਾਲ ਲਗਭਗ ਪੂਰਾ ਮੱਥਾ ਢੱਕਣਾ ਆ ਅਸੀਂ। ਇਸ ਜਗ੍ਹਾ ਤੋਂ ਪੱਲੇ ਨੂੰ ਖਿੱਚ ਕੇ ਨੀਚੇ ਲੈ ਕੇ ਆਉਣਾ ਆ, ਇਹਨੂੰ ਇਸ ਤਰੀਕੇ ਨਾਲ ਨੀਚੇ ਲੈ ਕੇ ਆ ਕੇ ਫਿਰ ਉੱਪਰ ਲੈ ਕੇ ਜਾਣਾ ਆ। ਹੁਣ ਆਹ ਦੇਖੋ ਚਾਰੋਂ ਲੜ ਅਸੀਂ ਰੱਖੇ ਆ, ਹੁਣ ਅਸੀਂ ਬਾਹਰ ਕੱਢਣੇ ਆ ਚਾਰੋਂ ਦੇ ਚਾਰੋਂ ਲੜ। ਚੰਗੀ ਤਰ੍ਹਾਂ ਪੱਲੇ ਤੁਹਾਡੇ ਟਾਈਟ ਹੋਣੇ ਚਾਹੀਦੇ ਆ। ਇਹ ਨਹੀਂ ਹੈਗਾ ਕੋਈ ਲੜ ਨਿਕਲਦਾ ਨਹੀਂ ਹੈਗਾ ਤੇ ਅਸੀਂ ਉਹਨੂੰ ਕੱਢਣਾ ਨਹੀਂ ਹੈਗਾ ਬਾਹਰ। ਉਹਨੂੰ ਹੱਥ ਨਾਲ ਚੰਗੀ ਤਰ੍ਹਾਂ ਬਾਹਰ ਨੂੰ ਕੱਢਣਾ ਆ ਤੇ ਪੇਚਾਂ ਨੂੰ ਚੰਗੀ ਤਰ੍ਹਾਂ ਸਾਫ਼ ਵੀ ਕਰਨਾ ਆ। ਜਿੰਨੇ ਲੜ ਜ਼ਿਆਦਾ ਬਣਾਵਾਂਗੇ ਉਨਾ ਜ਼ਿਆਦਾ ਸੋਹਣਾ ਲੱਗੇਗਾ ਤੁਹਾਡਾ ਦੁਮਾਲਾ ਸਾਹਿਬ। ਤੇ ਨਾਲ ਦੀ ਨਾਲ ਪੇਚਾਂ ਨੂੰ ਸਾਫ਼ ਵੀ ਕਰਾਂਗੇ। ਖੱਬੇ ਹੱਥ ਨਾਲ ਪੱਲੇ ਨੂੰ ਹਮੇਸ਼ਾ ਖਿੱਚ ਕੇ ਰੱਖਣਾ ਆ। ਖਿੱਚ ਕੇ ਰੱਖਣ ਦਾ ਫਾਇਦਾ ਇਹ ਹੁੰਦਾ, ਤੁਹਾਨੂੰ ਪਤਾ ਲੱਗ ਜਾਂਦਾ ਕਿਹੜਾ ਲੜ ਤੁਹਾਨੂੰ ਢਿੱਲਾ ਲੱਗ ਰਿਹਾ, ਕਿਹੜਾ ਲੜ ਤੁਹਾਡਾ ਸਾਫ਼ ਨਹੀਂ ਹੈਗਾ ਤੇ ਕਿਹੜਾ ਲੜ ਚੰਗੀ ਤਰ੍ਹਾਂ ਬਾਹਰ ਨਹੀਂ ਨਿਕਲਿਆ ਹੈਗਾ। ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਦੂਰ ਕਰਨਾ ਆ। ਅੱਜ ਤੱਕ ਤੁਹਾਨੂੰ ਮੇਰੇ ਵੀਰੋ ਕਿਸੇ ਨੇ ਵੀ ਇੰਨੇ ਸਟਾਈਲ ਦੀਆਂ ਦਸਤਾਰਾਂ, ਦੁਮਾਲੇ ਅਤੇ ਪਰਨੇ ਨਹੀਂ ਬੰਨ੍ਹ ਕੇ ਦਿਖਾਏ ਹੋਣੇ। ਮੈਂ ਤੁਹਾਨੂੰ ਇੱਕ ਬੰਦੇ ਵਰਗੀਆਂ ਇਹਨਾਂ ਕਈ ਕਈ ਦਸਤਾਰਾਂ ਸਜਾ ਕੇ ਦਿਖਾਤੀਆਂ ਹੋਈਆਂ ਆ। ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਲਿਓ। ਐਵੇਂ ਨਹੀਂ ਅਸੀਂ 125 ਦਿਨ ਤੁਹਾਨੂੰ ਵੀਡੀਓਜ਼ ਦੇਤੀਆਂ ਹੋਈਆਂ। ਮੈਂ ਕੋਈ ਛੋਟੀ ਤੋਂ ਛੋਟੀ ਵੀ ਚੀਜ਼ ਹੋਵੇ ਨਾ, ਉਹਦੀ ਵੀ ਵੀਡੀਓ ਅਪਲੋਡ ਕੀਤੀ ਆ। ਤੁਸੀਂ ਜਿਹੜੀ ਵੀ ਦਸਤਾਰ ਕਹੀ, ਮੈਂ ਸਾਰੀਆਂ ਦਸਤਾਰਾਂ ਦੀ ਵੀਡੀਓ ਅਪਲੋਡ ਕੀਤੀਆਂ ਨੇ, ਮੈਂ ਕੋਈ ਰਹਿਣ ਨਹੀਂ ਦਿੱਤੀ ਹੈਗੀ ਹਾਲੇ ਤੱਕ। ਬਟ ਜਿਹੜੀਆਂ ਰਹਿੰਦੀਆਂ ਨੇ ਉਹਨਾਂ ਦੀਆਂ ਵੀ ਅਸੀਂ ਵੀਡੀਓ ਅਪਲੋਡ ਕਰਾਂਗੇ। ਬਸ ਤੁਹਾਡੀ ਸਪੋਰਟ ਦੀ ਲੋੜ ਆ, ਤੁਸੀਂ ਨਾਲ ਜੁੜੇ ਰਿਹਾ ਕਰੋ ਸਾਡੇ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਆਟੋਮੈਟਿਕਲੀ ਚੱਲ ਜਾਏ ਨਾ ਜਦੋਂ ਆਪਾਂ ਵੀਡੀਓ ਅਪਲੋਡ ਕਰੀਏ, ਤਾਂ ਉਹਦੇ ਲਈ ਤੁਹਾਨੂੰ ਚੈਨਲ ਸਬਸਕ੍ਰਾਈਬ ਕਰਨਾ ਪੈਣਾ ਆ ਤੇ ਤਾਂਹੀਓ ਤੁਹਾਨੂੰ ਪਤਾ ਲੱਗੇਗਾ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਦੇ ਹਾਂ। ਪਿਛਲੇ ਹਿੱਸੇ ਤੋਂ ਦੇਖੋ ਅਸੀਂ ਪੱਲੇ ਨੂੰ ਉੱਪਰ ਲੈ ਕੇ ਗਏ ਸੀਗੇ ਨਾ, ਹੁਣ ਪਿੱਛੋਂ ਦੀ ਆਪਾਂ ਹੌਲੀ ਹੌਲੀ ਪੱਲੇ ਜਿਹੜੇ ਆ ਉਹ ਨੀਚੇ ਲੈ ਕੇ ਆਉਂਦੇ ਜਾਵਾਂਗੇ ਤੇ ਮੋਹਰਲੇ ਹਿੱਸੇ ਤੋਂ ਪੱਲੇ ਆਪਣੇ ਉੱਪਰ ਜਾਂਦੇ ਹੋਏ ਜਾਣਗੇ। ਇਹਦੇ ਨਾਲ ਦੇਖੋ ਇਸ ਜਗ੍ਹਾ ਤੋਂ ਪੱਲੇ ਅਸੀਂ ਇੱਕੋ ਜਗ੍ਹਾ ਤੋਂ ਕੱਢਣੇ ਨੇ ਤੇ ਖੱਬੇ ਪਾਸੇ ਇੱਕੋ ਜਗ੍ਹਾ ਤੇ ਇਕੱਠੇ ਕਰਨੇ ਨੇ। ਪਹਿਲਾਂ ਤਾਂ ਆਪਣੇ ਚਾਰੋਂ ਦੇ ਚਾਰੋਂ ਲੜ ਹੋਣਗੇ ਨਾ ਬਰਾਬਰ ਜਿਹੇ ਹੋਣਗੇ। ਸਿਲਾਈ ਫੇਰ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਸਾਈਡ ਤੇ ਬਰਾਬਰ ਕਰਾਂਗੇ ਤੇ ਮੋਹਰਲੀ ਸਾਈਡ ਤੋਂ ਇਹਨਾਂ ਦੀ ਸਪੇਸ ਆ ਜਿਹੜੀ ਉਹ ਵਧਾਵਾਂਗੇ।
ਮੱਥੇ ਦੇ ਐਨ ਸੈਂਟਰ ਦੇ ਵਿੱਚ ਆ ਕੇ ਨਾ ਸਾਰੇ ਲੜਾਂ ਦੀ ਸਪੇਸ ਆ ਜਿਹੜੀ ਉਹ ਵਧਣੀ ਚਾਹੀਦੀ ਆ। ਫਿਰ ਜਿੱਦਾਂ ਜਿੱਦਾਂ ਖੱਬੇ ਪਾਸੇ ਨੂੰ ਜਾਊਗਾ, ਉੱਦਾਂ ਉੱਦਾਂ ਪੇਚਾਂ ਦੀ ਜਿਹੜੀ ਸਪੇਸ ਆ ਉਹ ਘਟਣੀ ਚਾਹੀਦੀ ਆ। ਇਹੀ ਰਿਪੀਟ ਕਰਨਾ ਹੈ ਤੁਸੀਂ ਸਾਰਾ ਪ੍ਰੋਸੈਸ ਇਹ ਦੁਮਾਲਾ ਸਾਹਿਬ ਨੂੰ ਸਜਾਉਣ ਦੇ ਲਈ। ਮੈਂ ਤੁਹਾਨੂੰ ਇਹਦੇ ਵਿੱਚ ਨਾ ਇੱਕ ਤੇ ਦੋ ਦੋ ਪੇਚਾਂ ਵਾਲਾ ਦੁਮਾਲਾ ਸਾਹਿਬ ਵੀ ਸਜਾ ਕੇ ਦਿਖਾਇਆ ਸੀਗਾ। ਮੇਰਾ ਮਨ ਸੀਗਾ ਕਿ ਮੈਂ ਤੁਹਾਨੂੰ ਦੁਮਾਲਾ ਸਾਹਿਬ ਦੇ ਵਿੱਚ ਵੀ ਇਹੋ ਇਹੋ ਜਿਹੀਆਂ ਵੀਡੀਓ ਦਵਾਂ ਨਾ ਜਿਹੜੀਆਂ ਤੁਸੀਂ ਕਦੇ ਦੇਖੀਆਂ ਨਾ ਹੋਣ। ਐਵੇਂ ਨਹੀਂ ਮੈਂ ਵੀਡੀਓ ਰਿਪੀਟ ਨਹੀਂ ਕਰਨੀਆਂ ਹੈਗੀਆਂ, ਮੈਂ ਚਾਹੁੰਦਾ ਕਿ ਮੈਂ ਤੁਹਾਨੂੰ ਕੁਛ ਨਾ ਕੁਛ ਨਵੀਆਂ ਵੀਡੀਓ ਦਵਾਂ। ਇਸ ਚੈਲੰਜ ਨੂੰ ਹੋਰ ਲੰਬਾ ਖਿੱਚਣ ਦਾ ਫਿਰ ਕੋਈ ਫਾਇਦਾ ਨਹੀਂ ਜੇ ਮੈਂ ਤੁਹਾਨੂੰ ਪੁਰਾਣੀਆਂ ਵੀਡੀਓ ਰਿਪੀਟ ਕਰਕੇ ਦੇਈ ਜਾਵਾਂ। ਠੀਕ ਹੈ ਜੀ, ਆਪਾਂ ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਉਸ ਵਾਅਦੇ ਦੇ ਅਨੁਸਾਰ ਹੀ ਚੱਲਦੇ ਪਏ ਹਾਂ। ਤੇ ਜਿਹੜੀਆਂ ਵੀਡੀਓ ਰਹਿੰਦੀਆਂ ਨੇ ਕਿਸੇ ਵੀ ਸੈਲੀਬ੍ਰਿਟੀ ਟਾਈਪ ਦੀਆਂ ਜਾਂ ਦੁਮਾਲਾ ਸਾਹਿਬ ਦੀਆਂ ਜਾਂ ਦਸਤਾਰਾਂ ਦੀਆਂ, ਅਸੀਂ ਉਹ ਸਾਰੀਆਂ ਅਪਲੋਡ ਕਰਕੇ ਦੇਵਾਂਗੇ ਤੁਹਾਨੂੰ, ਤਾਂ ਜੋ ਤੁਹਾਨੂੰ ਮੈਨੂੰ ਕਹਿਣ ਦੀ ਲੋੜ ਨਾ ਪਵੇ। ਦੂਜੀ ਗੱਲ ਹੈ, ਤੁਹਾਨੂੰ ਮੇਰੇ ਕੋਲ ਸਿੱਖਣ ਆਉਣ ਦੀ ਵੀ ਲੋੜ ਨਾ ਪਵੇ ਕੋਈ ਵੀ ਚੀਜ਼। ਤੇ ਹੁਣ ਇਸ ਪੱਲੇ ਨੂੰ ਵੀ ਖਿੱਚ ਕੇ ਦੇਖੋ, ਥੋੜ੍ਹਾ ਜਿਹਾ ਨੀਵਾਂ ਲਗਾਵਾਂਗੇ ਪਹਿਲੇ ਪੱਲੇ ਨਾਲੋਂ। ਪੱਲੇ ਹਮੇਸ਼ਾ ਤੁਸੀਂ ਟਾਈਟ ਲਗਾਉਣੇ ਆ, ਪਿੱਛੋਂ ਜੀ ਹੱਥ ਫੇਰ ਕੇ ਦੇਖ ਲੈਣਾ ਆ। ਪਿਛਲੇ ਪੱਲੇ ਨਾਲੋਂ ਥੋੜ੍ਹਾ ਨੀਵਾਂ ਲੈ ਕੇ ਆਵਾਂਗੇ ਇਸ ਪੱਲੇ ਨੂੰ ਤੇ ਮੋਹਰਲੇ ਪੱਲੇ ਨਾਲੋਂ ਥੋੜ੍ਹਾ ਜਿਹਾ ਉੱਚਾ ਕਰਕੇ ਲਗਾਉਣਾ ਇਸ ਪੱਲੇ ਨੂੰ। ਧਿਆਨ ਨਾਲ ਪੱਲੇ ਖਿੱਚ ਖਿੱਚ ਕੇ ਜ਼ਰੂਰ ਲੈ ਕੇ ਜਾਣੇ ਨੇ। ਖੱਬੇ ਹੱਥ ਨਾਲ ਪੱਲੇ ਨੂੰ ਪਹਿਲਾਂ ਤਾਂ ਟਿਕਾਓ, ਇੱਕ ਜਗ੍ਹਾ ਤੇ ਖਿੱਚ ਕੇ ਰੱਖੋ। ਸੱਜੇ ਹੱਥ ਨਾਲ ਪੱਲੇ ਸਾਰੇ ਇੱਕੋ ਜਗ੍ਹਾ ਤੇ ਕਰੋ ਪਹਿਲਾਂ। ਇਸ ਜਗ੍ਹਾ ਤੋਂ ਦੇਖੋ, ਇੱਕੋ ਜਗ੍ਹਾ ਤੋਂ ਪੱਲੇ ਨਿਕਲਦੇ ਹੋਏ ਨਜ਼ਰ ਆਉਣੇ ਚਾਹੀਦੇ ਨੇ। ਖੱਬੇ ਪਾਸੇ ਲੈ ਕੇ ਵੀ ਇੱਕੋ ਜਗ੍ਹਾ ਤੇ ਜਾਣੇ ਆ। ਤੁਹਾਡੇ ਚਾਰੋਂ ਦੇ ਚਾਰੋਂ ਲੜ ਤੁਸੀਂ ਹੁਣ ਇੱਕ ਜਗ੍ਹਾ ਤੇ ਇਕੱਠੇ ਕਰ ਲਏ। ਫਿਰ ਥੋੜ੍ਹਾ ਅੱਗੇ ਜਾ ਕੇ ਇਹਨਾਂ ਨੂੰ ਖੋਲ੍ਹਣਾ ਆ। ਖੋਲ੍ਹ ਕੇ ਖੱਬੇ ਪਾਸੇ ਜਿੱਥੇ ਕੰਨ ਦੇ ਉੱਪਰ ਆਪਾਂ ਬੰਦ ਕਰਦੇ ਹਾਂ, ਉੱਥੇ ਜਾ ਕੇ ਫਿਰ ਇਹਨਾਂ ਨੂੰ ਬੰਦ ਵੀ ਕਰਾਂਗੇ। ਸਲਾਈ ਫੇਰ ਕੇ ਸਾਰੇ ਲੜਾਂ ਨੂੰ ਹੁਣ ਅਸੀਂ ਇੱਕ ਇੱਕ ਕਰਕੇ ਬਾਹਰ ਕੱਢਾਂਗੇ। ਪੇਚਾਂ ਦੀ ਜਿਹੜੀ ਸਪੇਸ ਆ ਉਹ ਤੁਸੀਂ ਬਖੂਬੀ ਦਿਖਾਣੀ ਆ। ਪਤਲੇ ਪਤਲੇ ਜਿਹੇ ਲੜ ਹੋਣਗੇ ਆਪਣੇ ਇਹ, ਪਰ ਸਾਰੇ ਦਿਖਣਗੇ ਬਹੁਤ ਵਧੀਆ, ਕਿਉਂਕਿ ਸਾਰੇ ਲੜ ਆਪਣੇ ਇਹ ਬਰਾਬਰ ਮੋਟੇ ਹੋਣਗੇ। ਉਸ ਪੂਣੀ 'ਚ ਨਾ ਜਦੋਂ ਮੈਂ ਦਸਤਾਰ ਦੀ ਪੂਣੀ ਕੀਤੀ ਸੀ, ਮੈਂ ਇਹ ਵੀ ਸਮਝਾਇਆ ਸੀਗਾ ਕਿ ਇਸ ਚਾਰੋਂ ਦੇ ਚਾਰੋਂ ਲੜ ਤੁਸੀਂ ਬਰਾਬਰ ਮੋਟੇ ਕਿੱਦਾਂ ਕਰ ਸਕਦੇ ਹੋ ਪੂਣੀ ਦੇ ਵਿੱਚ ਹੀ, ਕਿਉਂਕਿ ਆਪਾਂ ਜੇ ਨੋਰਮਲ ਤਰੀਕੇ ਨਾਲ ਪੂਣੀ ਕਰੀਏ, ਉਹਦੇ ਵਿੱਚ ਨਾ ਕੋਈ ਲੜ ਮੋਟਾ ਰਹਿੰਦਾ ਹੈ, ਕੋਈ ਲੜ ਪਤਲਾ ਰਹਿੰਦਾ ਆ। ਪਰ ਇਸ ਪੂਣੀ ਦੇ ਵਿੱਚ ਮੈਂ ਤੁਹਾਨੂੰ ਸਾਰੇ ਲੜ ਬਰਾਬਰ ਮੋਟੇ ਕਰਕੇ ਦਿਖਾਏ। ਇਹਦੀ ਪੂਣੀ ਥੋੜ੍ਹੀ ਜਿਹੀ ਡਿਫਰੈਂਟ ਵੇ ਨਾਲ ਕੀਤੀ ਸੀਗੀ, ਤਾਂ ਮੈਂ ਤੁਹਾਨੂੰ ਕਹਿ ਰਿਹਾ ਇੱਕ ਵਾਰ ਪੂਣੀ ਦੀ ਵੀਡੀਓ ਵੀ ਦੇਖ ਲਿਓ ਜਾ ਕੇ। ਉਹੀ ਪੂਣੀ ਦਾ ਯੂਜ਼ ਕੀਤਾ ਮੈਂ ਜਿਹੜੀ ਉਸ ਦਸਤਾਰ ਦੇ ਵਿੱਚ ਬੰਨੀ ਸੀ 122ਵੇਂ ਦਿਨ ਦੇ ਵਿੱਚ। ਤੇ ਗੱਲ ਕਰਦੇ ਹਾਂ ਹੁਣ ਦੇਖੋ, ਪੇਚਾਂ ਨੂੰ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਪੱਲੇ ਆਪਣੇ ਟਾਈਟ ਵੀ ਨੇ ਤੇ ਇਹਨਾਂ ਨੂੰ ਵਿੱਥ ਬਣਾਉਂਦੇ ਹੋਏ ਨਾ ਨਾਲ ਦੀ ਨਾਲ ਲਗਾਉਂਦੇ ਜਾਵਾਂਗੇ। ਖੱਬੇ ਪਾਸੇ ਪੱਲੇ ਇੱਕੋ ਜਗ੍ਹਾ ਤੇ ਇਕੱਠੇ ਕੀਤੇ ਆ ਤੇ ਪੱਲੇ ਨੂੰ ਖਿੱਚ ਕੇ ਰੱਖਣਾ ਹੈ ਖੱਬੇ ਹੱਥ ਨਾਲ। ਪਿੱਛਿਓਂ ਜੀ ਪੱਲਾ ਹੁਣ ਥੋੜ੍ਹਾ ਨੀਵਾਂ ਲੈ ਕੇ ਜਾਵਾਂਗੇ ਤੇ ਪੱਲੇ ਨੂੰ ਘੁਮਾਉਣ ਵੇਲੇ ਨਾ ਨਾਲ ਨਾਲ ਖੁਦ ਘੁੰਮਣਾ ਆ। ਜੇ ਤੁਸੀਂ ਖੁਦ ਨਹੀਂ ਨਾ ਘੁੰਮੋਗੇ ਤੇ ਪੱਲੇ ਨੂੰ ਘੁਮਾਓਗੇ ਇਕੱਲਾ, ਤੇ ਉਹਦੇ ਨਾਲ ਨਾ ਪੱਲਿਆਂ ਦੇ ਵਿੱਚ ਵੱਟ ਪੈਣੇ ਸ਼ੁਰੂ ਹੋ ਜਾਣੇ ਆ, ਮਤਲਬ ਫਿਰ ਤੁਹਾਨੂੰ ਵੱਟ ਕੱਢਣੇ ਪੈਣੇ ਆ। ਇਸ ਲਈ ਪੱਲਾ ਘੁਮਾਓ ਨਾ ਜਦੋਂ ਵੀ, ਤੇ ਨਾਲ ਨਾਲ ਖੁਦ ਘੁੰਮੋ। ਖੁਦ ਘੁੰਮਣ ਦਾ ਇਹ ਫਾਇਦਾ ਹੁੰਦਾ, ਵੱਟ ਜੇ ਨਹੀਂ ਪੈਂਦੇ ਹੁੰਦੇ ਗੋਲ ਗੋਲ ਆਪਣੇ ਲੜਾਂ ਦੇ ਵਿੱਚ। ਇਸ ਪੱਲੇ ਨੂੰ ਵੀ ਅਸੀਂ ਇੱਕੋ ਜਗ੍ਹਾ ਤੇ ਰੱਖਿਆ, ਦੇਖੋ ਇਸ ਜਗ੍ਹਾ ਤੇ, ਤੇ ਇੱਥੋਂ ਜੀ ਲੜ ਸਾਰੇ ਇੱਕੋ ਜਗ੍ਹਾ ਤੋਂ ਨਿਕਲਣਗੇ ਤੇ ਖੱਬੇ ਪਾਸੇ ਇੱਕੋ ਜਗ੍ਹਾ ਤੇ ਖਤਮ ਹੋਣਗੇ।
ਤੁਸੀਂ ਧਿਆਨ ਨਾਲ ਦੇਖੋ, ਮੈਂ ਪੱਲੇ ਨੂੰ ਹਮੇਸ਼ਾ ਟਿਕਾਉਣਾ ਆ, ਇਹਨਾਂ ਦੇ ਵਿੱਚ ਸਿਰਵਟਾਂ ਜਿਹੀਆਂ ਨਹੀਂ ਪੈਣ ਦਿੰਦਾ ਮੈਂ। ਜਦੋਂ ਤੁਹਾਡੇ ਲੜ ਜਿਹੜੇ ਨੇ ਢਿੱਲੇ ਹੋਣਗੇ ਨਾ, ਤਾਂ ਇਹਨਾਂ ਦੇ ਵਿੱਚ ਵੱਟ ਪੈਂਦੇ ਨਜ਼ਰ ਆਉਣਗੇ ਤੁਹਾਨੂੰ। ਅੱਜ ਜਿੱਦਾਂ ਹੁਣ ਪੇਚਾਂ ਦੇ ਵਿੱਚ ਦਿਖ ਰਿਹਾ ਨਾ, ਜਦੋਂ ਜਦੋਂ ਮੈਂ ਢਿੱਲਾ ਛੱਡਦਾ ਪੇਚਾਂ ਨੂੰ, ਜਦੋਂ ਆਪਾਂ ਇਹਨਾਂ ਨੂੰ ਖੱਬੇ ਹੱਥ ਨਾਲ ਖਿੱਚਾਂਗੇ ਤਾਂ ਉਹ ਵੱਟ ਨਿਕਲ ਜਾਣੇ ਨੇ। ਹਮੇਸ਼ਾ ਇਹ ਚੀਜ਼ ਹੁੰਦੀ ਹੁੰਦੀ ਆ ਆਪਣੇ ਲੜਾਂ ਦੇ ਵਿੱਚ। ਜੇ ਲੜਾਂ ਦੇ ਵਿੱਚ ਨਾ ਵੱਟ ਪੈ ਰਿਹਾ ਤਾਂ ਸਮਝ ਲਓ ਢਿੱਲੇ ਆ ਉਹ। ਤੇ ਪੇਚਾਂ ਦਾ ਢਿੱਲਾਪਨ ਦੂਰ ਕਰਨ ਲਈ ਤੁਹਾਨੂੰ ਖੱਬੇ ਹੱਥ ਨਾਲ ਖਿੱਚ ਕੇ ਰੱਖਣਾ ਪੈਣਾ ਆ। ਸਿਲਾਈ ਫਿਰ ਕੇ ਫਿਰ ਇਹਨਾਂ ਦੇ ਨਾਲ ਦੀ ਨਾਲ ਜਿਹੜਾ ਗੈਪ ਆ ਉਹ ਅਸੀਂ ਬਰਾਬਰ ਕਰਾਂਗੇ ਤੇ ਪੇਚ ਨੂੰ ਥੋੜ੍ਹਾ ਉੱਚਾ ਕਰਕੇ ਲਗਾਵਾਂਗੇ। ਇਹ ਚੀਜ਼ ਦਾ ਤੁਸੀਂ ਬਖੂਬੀ ਧਿਆਨ ਰੱਖਣਾ ਆ, ਤੁਹਾਡਾ ਦੁਮਾਲਾ ਸਾਹਿਬ ਦੋਨਾਂ ਸਾਈਡਾਂ ਤੋਂ ਬਰਾਬਰ ਜਿਹਾ ਬਾਹਰ ਨੂੰ ਵੀ ਆਉਂਦਾ ਜਾਵੇ। ਇਹ ਨਾ ਹੋਵੇ ਇੱਕ ਸਾਈਡ ਤੋਂ ਜ਼ਿਆਦਾ ਬਾਹਰ ਨੂੰ ਹੈ, ਇੱਕ ਸਾਈਡ ਤੋਂ ਘੱਟ ਬਾਹਰ ਨੂੰ ਆ। ਕੱਲੀ ਆਹ ਚੀਜ਼ ਨਹੀਂ ਹੁੰਦੀ ਹੈਗੀ ਕਿ ਪੱਲੇ ਪਿਛਲੇ ਹਿੱਸੇ ਤੋਂ ਤੁਸੀਂ ਨੀਵੇਂ ਲੈ ਕੇ ਆਣੇ ਆ ਤੇ ਮੂਹਰਲੇ ਹਿੱਸੇ ਤੋਂ ਉੱਪਰ ਚੱਕੀ ਜਾਣੇ ਆ। ਤੁਹਾਡੇ ਲੜ ਨਿਕਲਣੇ ਇੱਕ ਜਗ੍ਹਾ ਤੋਂ ਚਾਹੀਦੇ ਨੇ, ਖਤਮ ਇੱਕ ਜਗ੍ਹਾ ਤੇ ਹੋਣੇ ਚਾਹੀਦੇ ਨੇ, ਦੋਨਾਂ ਸਾਈਡਾਂ ਤੋਂ ਤੁਹਾਡੇ ਲੜ ਉੱਚੇ ਬਰਾਬਰ ਹੋਣੇ ਚਾਹੀਦੇ ਨੇ। ਲੜ ਤੁਹਾਡੇ ਬਰਾਬਰ ਮੋਟੇ ਜਿਹੇ ਦਿਖਣੇ ਚਾਹੀਦੇ ਨੇ, ਪੇਚਾਂ ਦਾ ਗੈਪ ਆ ਜਿਹੜਾ ਉਹ ਬਰਾਬਰ ਹੋਣਾ ਚਾਹੀਦਾ ਹੈ। ਇਹ ਸਾਰੀਆਂ ਚੀਜ਼ਾਂ ਦਾ ਤੁਸੀਂ ਧਿਆਨ ਬੜਾ ਜ਼ਰੂਰੀ ਰੱਖਣਾ ਹੁੰਦਾ ਆ। ਦੇਖੋ, ਕੋਈ ਵੀ ਚੀਜ਼ ਹੈ ਨਾ ਜਿਹੜੀ, ਉਹ ਜੇਕਰ ਤੁਸੀਂ ਸਫਾਈ ਦੇ ਵਿੱਚ ਸਜਾ ਰਹੇ ਹੋ ਤਾਂ ਹਰ ਇੱਕ ਹਿੱਸੇ ਤੋਂ ਸਫਾਈ ਦੇਣੀ ਬੜੀ ਜ਼ਰੂਰੀ ਹੁੰਦੀ ਹੈ। ਇਕੱਲਾ ਇਹ ਨਹੀਂ ਹੈਗਾ ਆਪਾਂ ਫਰੰਟ ਤੋਂ ਹੀ ਦੁਮਾਲਾ ਸਾਹਿਬ ਨੂੰ ਸਜਾਉਣਾ ਤਾਂ ਫਰੰਟ 'ਤੇ ਹੀ ਇਕੱਲਾ ਅਸੀਂ ਸਫਾਈ ਦੇ ਦਈਏ ਸਾਰੀ। ਮੈਂ ਇਹ ਚੀਜ਼ਾਂ ਤੁਹਾਨੂੰ ਇਸ ਲਈ ਦੱਸ ਰਿਹਾ ਕਿਉਂਕਿ ਜੇ ਤੁਹਾਡੇ ਕੋਲ ਟਾਈਮ ਹੈਗਾ ਖੁੱਲ੍ਹਾ ਅਤੇ ਤੁਸੀਂ ਇਹੋ ਜਿਹੇ ਦੁਮਾਲਾ ਸਾਹਿਬ ਸਜਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਿੰਪਲ ਵੇ ਨਾਲ ਦੂਜੇ ਸ਼ੀਸ਼ੇ ਨਾਲ ਦੇਖ ਕੇ ਨਾ ਹਰ ਇੱਕ ਹਿੱਸੇ ਤੋਂ ਦੁਮਾਲਾ ਸਾਹਿਬ ਦੀ ਵੀ ਸਫਾਈ ਕਰੋ, ਜਿੱਦਾਂ ਮੈਂ ਤੁਹਾਨੂੰ ਦਸਤਾਰਾਂ ਦੇ ਵਿੱਚ ਦੱਸਦਾ ਹੁੰਦਾ ਹੈ ਨਾ। ਅਤੇ ਟਾਈਟ ਵੀ ਬੰਨੋ। ਟਾਈਟ ਬੰਨ੍ਹਣ ਦਾ ਇਹ ਫਾਇਦਾ ਹੁੰਦਾ, ਬੇਸ਼ੱਕ ਦੀ ਤੁਹਾਡਾ ਸਿਰ ਜ਼ਰੂਰ ਦੁਖੇਗਾ ਪਹਿਲਾਂ ਪਹਿਲਾਂ, ਪਰ ਜਿੱਦਾਂ ਜਿੱਦਾਂ ਤੁਹਾਨੂੰ ਆਦਤ ਪੈ ਜਾਵੇਗੀ ਨਾ, ਉੱਦਾਂ ਉੱਦਾਂ ਫਿਰ ਤੁਹਾਡਾ ਦੁਮਾਲਾ ਸਾਹਿਬ ਲੌਂਗ ਟਰਮ ਲਈ ਬੰਨ੍ਹਿਆ ਰਹਿ ਸਕਦਾ ਆ। ਅਤੇ ਕਈ ਮੇਰੇ ਵੀਰ ਜੇਕਰ ਢਿੱਲਾ ਸਜਾਉਂਦੇ ਹੋਣੇ, ਉਹ ਚੀਜ਼ ਨੂੰ ਸਮਝ ਸਕਦੇ ਆ ਕਿ ਜੇ ਅਸੀਂ ਦੁਮਾਲਾ ਸਾਹਿਬ ਢਿੱਲਾ ਸਜਾਉਂਦੇ ਹਾਂ ਨਾ, ਤਾਂ ਫਿਰ ਉਹਦੇ ਨਾਲ ਦੁਮਾਲਾ ਸਾਹਿਬ ਜਲਦੀ ਢਿੱਲਾ ਹੋ ਜਾਂਦਾ ਹੋਰ, ਅਤੇ ਉਹ ਸਿਰ ਦੇ ਉੱਤੇ ਨਾ ਮਤਲਬ ਹਿਲਦਾ ਹੋਇਆ ਮਤਲਬ ਫੀਲ ਹੁੰਦਾ ਹੈ ਕਈ ਵਾਰ, ਇਹ ਚੀਜ਼ ਹੁੰਦੀ ਹੈ। ਅਤੇ ਸੱਜੇ ਪਾਸੇ ਦੇਖੋ, ਇਸ ਪੱਲੇ ਨੂੰ ਚੰਗੀ ਤਰ੍ਹਾਂ ਖਿੱਚ ਕੇ ਲੈ ਕੇ ਆਏ ਹਾਂ ਆਪਾਂ। ਹੁਣ ਪੱਲਾ ਆਪਣਾ ਪਿੱਛੋਂ ਦੀ ਥੋੜ੍ਹਾ ਜ਼ਿਆਦਾ ਨੀਵਾਂ ਲੱਗ ਰਿਹਾ ਆ ਅਤੇ ਇਹਨੂੰ ਪੱਲੇ ਨੂੰ ਦੇਖੋ, ਚਾਰੋਂ ਲੜ ਬਰਾਬਰ ਹੈ ਨਾ। ਪਹਿਲਾਂ ਤਾਂ ਇਹਨਾਂ ਨੂੰ ਇੱਕ ਜਗ੍ਹਾ 'ਤੇ ਟਿਕਾਉਣਾ ਆ। ਖੱਬੇ ਹੱਥ ਨਾਲ ਪੱਲੇ ਨੂੰ ਖਿੱਚ ਕੇ ਰੱਖਿਓ ਅਤੇ ਇੱਕ ਇੱਕ ਕਰਕੇ ਪੇਚਾਂ ਨੂੰ ਅਸੀਂ ਬਾਹਰ ਕੱਢਾਂਗੇ। ਹੁਣ ਜਿਹੜੇ ਲੜ ਤੁਹਾਨੂੰ ਢਿੱਲੇ ਲੱਗਦੇ ਨੇ, ਇਹਨਾਂ ਨੂੰ ਟਾਈਟ ਕਰਕੇ ਖਿੱਚ ਕੇ ਲਗਾਉਣਾ ਆ। ਸੱਜੇ ਪਾਸੇ ਉਹ ਸਾਰੇ ਲੜ ਤੁਹਾਡੀ ਇੱਕੋ ਜਗ੍ਹਾ ਤੋਂ ਨਿਕਲਣ ਅਤੇ ਖੱਬੇ ਪਾਸੇ ਇੱਕੋ ਜਗ੍ਹਾ 'ਤੇ ਜਾਣ। ਇਹ ਜਿਹੜੇ ਸੱਜੇ ਪਾਸੇ ਇਸ ਜਗ੍ਹਾ 'ਤੇ ਤੁਹਾਨੂੰ ਨੀਚੋਂ ਦੀ ਲੜ ਢਿੱਲੇ ਲੱਗਦੇ ਨੇ, ਲੜ ਢਿੱਲੇ ਇਸ ਕਾਰਨ ਕਿਉਂਕਿ ਆਪਾਂ ਨੀਚੋਂ ਦੀ ਘੁਮਾ ਕੇ ਲੈ ਕੇ ਆ ਰਹੇ ਹਾਂ, ਪਰ ਇਸ ਜਗ੍ਹਾ ਤੋਂ ਮੱਥੇ ਤੋਂ ਤੁਹਾਡੇ ਲੜ ਟਾਈਟ ਹੋਣੇ ਚਾਹੀਦੇ ਨੇ। ਇਸ ਜਗ੍ਹਾ ਤੋਂ ਜੇ ਤੁਸੀਂ ਗ੍ਰਿਪ ਬਣਾਈ ਨਾ, ਆਰਾਮ ਨਾਲ ਰੱਖਦੇ ਹੋਏ ਜਾਓਗੇ ਤਾਂ ਤੁਹਾਡਾ ਦੁਮਾਲਾ ਸਾਹਿਬ ਟਾਈਟ ਹੀ ਤੁਹਾਨੂੰ ਲੱਗੇਗਾ, ਢਿੱਲਾ ਨਹੀਂ ਹੋਏਗਾ ਦੁਮਾਲਾ ਸਾਹਿਬ। ਉਹ ਤੁਹਾਨੂੰ ਦਿਖਦਾ ਆ ਕਿ ਕਿਉਂਕਿ ਨੀਚਲੇ ਲੜ ਹੁੰਦੇ ਨਾ ਜਿਹੜੇ, ਉਹ ਹਮੇਸ਼ਾ ਉੱਥੇ ਤੁਹਾਨੂੰ ਢਿੱਲੇ ਫੀਲ ਹੋਣੇ ਹੀ ਹੋਣੇ ਆ, ਬਟ ਉੱਪਰਲਾ ਲੜ ਤੁਹਾਡਾ ਹਮੇਸ਼ਾ ਟਾਈਟ ਹੋਣਾ ਚਾਹੀਦਾ ਆ। ਜੇ ਤੁਹਾਡੇ ਲੜ ਢਿੱਲੇ ਹੋਣਗੇ ਤਾਂ ਤੁਹਾਨੂੰ ਇਸ ਜਗ੍ਹਾ 'ਤੇ ਨਾ, ਜਿੱਥੇ ਮੈਂ ਸਿਲਾਈ ਫੇਰ ਰਿਹਾ, ਇੱਥੋਂ ਵੀ ਲੜ ਢਿੱਲੇ ਫੀਲ ਹੋਣਗੇ, ਦਿਖਣਗੇ ਉੱਥੋਂ ਢਿੱਲੇ। ਹੁਣ ਦੇਖੋ, ਇਹ ਜਿਹੜਾ ਅਖੀਰਲਾ ਪੱਲਾ ਆ, ਇਹਦੇ ਨਾਲ ਸਾਰੇ ਪੱਲੇ ਅਸੀਂ ਨੀਚੇ ਜਿਹੇ ਨੂੰ ਕਰਕੇ ਲੁਕੋ ਦੇਣੇ ਆ। ਖਿੱਚ ਕੇ ਪੱਲੇ ਨੂੰ ਲਗਾਉਣਾ ਆ ਅਤੇ ਉੱਪਰੋਂ ਵੀ ਪੱਲੇ ਨੂੰ ਖਿੱਚ ਕੇ ਰੱਖਣਾ ਆ। ਹੁਣ ਇਸ ਪੱਲੇ ਨੂੰ ਧਿਆਨ ਨਾਲ ਰੱਖਿਓ ਇਸ ਜਗ੍ਹਾ 'ਤੇ, ਅਤੇ ਧਿਆਨ ਨਾਲ ਪਿੱਛੇ ਰੱਖਦੇ ਹੋਏ ਇੱਕੋ ਪੱਲੇ ਨਾਲ ਸਾਰੇ ਲੜ ਲੁਕੋ ਦੇਣੇ ਨੇ। ਨੀਚੋਂ ਜੀ ਇਸ ਪੱਲੇ ਨੂੰ ਲੈ ਕੇ ਆਵਾਂਗੇ, ਖਿੱਚ ਕੇ ਲਗਾਉਣਾ ਹੈ ਇਸ ਪੱਲੇ ਨੂੰ ਵੀ। ਇਹਨੇ ਹੀ ਤੁਹਾਡੇ ਦੁਮਾਲਾ ਸਾਹਿਬ ਨੂੰ ਟਿਕਾ ਕੇ ਰੱਖਣਾ ਆ।
ਅਖੀਰਲੇ ਲੜ ਦੇ ਵੀ ਅਸੀਂ ਚਾਰ ਲੜ ਬਣਾਉਣੇ ਨੇ। ਦੇਖੋ ਇੱਥੋਂ ਜੀ ਪੱਲੇ ਨਾਲ ਅਸੀਂ ਪਹਿਲਾਂ ਤਾਂ ਸਾਰੇ ਲੜਾਂ ਨੂੰ ਨੀਚੇ ਕਰਾਂਗੇ, ਅੰਦਰ ਨੂੰ ਕਰਾਂਗੇ, ਖਿੱਚ ਕੇ ਪੱਲੇ ਨੂੰ ਲਗਾਉਣਾ ਆ। ਦੇਖੋ ਇਸ ਢੰਗ ਨਾਲ ਪੱਲੇ ਨੂੰ ਉੱਪਰੋਂ ਜੀ ਫੜ ਕੇ ਰੱਖਿਓ ਤੇ ਇੱਕੋ ਜਗ੍ਹਾ ਤੋਂ ਪੇਚਾਂ ਨੂੰ ਅਸੀਂ ਕੱਢਣਾ ਵੀ ਆ ਬਾਅਦ ਦੇ ਵਿੱਚ ਫਿਰ, ਕਿਉਂਕਿ ਆਪਾਂ ਇਹਦੇ ਵੀ ਚਾਰ ਲੜ ਆ ਨਾ ਜਿਹੜੇ, ਉਹ ਤੁਹਾਨੂੰ ਬਣਾ ਕੇ ਦਿਖਾਣੇ ਆ। ਆਹ ਦੇਖੋ ਸੱਜੇ ਹੱਥ ਨਾਲ ਮੈਂ ਪੱਲੇ ਨੂੰ ਖਿੱਚ ਰਿਹਾ ਨਾ, ਪਹਿਲਾਂ ਚੰਗੀ ਤਰ੍ਹਾਂ ਟਿਕਾਣਾ ਆ ਇਹਨੂੰ, ਫਿਰ ਰੱਖਣਾ ਆ। ਆਹ ਦੇਖੋ ਪਹਿਲਾਂ ਮੈਂ ਪੱਲਾ ਰੱਖਿਆ, ਹੁਣ ਹੌਲੀ ਹੌਲੀ ਇਹਨੂੰ ਨੀਵਾਂ ਲੈ ਕੇ ਆਵਾਂਗਾ, ਹੌਲੀ ਹੌਲੀ ਇਹਨੂੰ ਟਾਈਟ ਕਰਾਂਗਾ। ਇਹ ਚੀਜ਼ ਤੁਸੀਂ ਵੀ ਕਰਨੀ ਹੈ। ਇਸ ਜਗ੍ਹਾ ਤੋਂ ਨਿਚਲੇ ਲੜ ਜਿਹੜੇ ਹੋਣਗੇ ਉਹਦਾ ਢਿੱਲਾਪਨ ਪਿੱਛੇ ਨੂੰ ਕੱਢਣਾ ਆ। ਜਿੱਦਾਂ ਆਪਾਂ ਗੁਰਮੁਖੀ ਦਸਤਾਰ ਦੇ ਵਿੱਚ ਤੁਹਾਨੂੰ ਸਿਖਾਉਂਦੇ ਹੁੰਦੇ ਆ ਨਾ ਕਿ ਨਿਚਲੇ ਲੜ ਹੁੰਦੇ ਜਿਹੜੇ, ਉਹਨਾਂ ਦੇ ਵਿੱਚ ਢਿੱਲਾਪਨ ਰਹਿੰਦਾ ਹੀ ਰਹਿੰਦਾ ਆ, ਕਿਉਂਕਿ ਉਹਨਾਂ ਦਾ ਜਿਹੜਾ ਘੁਮਾਅ ਹੁੰਦਾ ਉਹ ਘੱਟ ਹੁੰਦਾ ਆ। ਉੱਪਰਲੇ ਲੜਾਂ ਦਾ ਘੁਮਾਅ ਹਮੇਸ਼ਾ ਵੱਧਦਾ ਜਾਂਦਾ ਆ। ਸਿੰਪਲ ਲੈਂਗੁਏਜ 'ਚ ਦੱਸਾਂ ਤਾਂ ਉੱਪਰਲਾ ਲੜ ਜ਼ਿਆਦਾ ਕੱਪੜਾ ਲੈਂਦਾ ਘੁੰਮਣ ਲਈ, ਨਿਚਲਾ ਲੜ ਜਿਹੜਾ ਘੱਟ ਕੱਪੜਾ ਲੈਂਦਾ ਹੈ ਘੁੰਮਣ ਲਈ। ਇਸ ਲਈ ਨਿਚਲੇ ਲੜ ਹੁੰਦੇ ਜਿਹੜੇ ਉਹ ਨਾ ਥੋੜ੍ਹੇ ਢਿੱਲੇ ਢਿੱਲੇ ਫੀਲ ਹੁੰਦੇ ਆ, ਪਰ ਇੱਥੇ ਰੱਖਣ ਵੇਲੇ ਤੁਹਾਨੂੰ ਨਹੀਂ ਢਿੱਲੇ ਲੱਗਣਗੇ। ਇਹ ਲੜ ਹਮੇਸ਼ਾ ਖਿੱਚ ਕੇ ਰੱਖਣੇ ਨੇ। ਜੇ ਲੜ ਢਿੱਲੇ ਹੋਣ ਤਾਂ ਇਹ ਬਰਾਬਰ ਨਾ ਹੋਣ ਤੁਹਾਡੇ, ਫਿਰ ਇਹਨਾਂ ਦੇ ਵਿੱਚ ਅਲੱਗ ਹੀ ਚੀਜ਼ ਦਿਖੇਗੀ ਤੁਹਾਨੂੰ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਖਿੱਚ ਕੇ ਰੱਖਣਾ ਹੈ। ਇਸ ਜਗ੍ਹਾ ਤੋਂ ਪੱਲਿਆਂ ਨੂੰ ਪਹਿਲਾਂ ਚਾਰਾਂ ਨੂੰ ਬਾਹਰ ਕੱਢਿਆ, ਫਿਰ ਸਿਲਾਈ ਫੇਰ ਕੇ ਇਹਨਾਂ ਦੀ ਵਿੱਚ ਸਪੇਸ ਹੈ ਜਿਹੜੀ ਉਹਨੂੰ ਬਰਾਬਰ ਕਰਾਂਗੇ। ਪੇਚ ਬਰਾਬਰ ਮੋਟੇ ਦਿਖਣੇ ਚਾਹੀਦੇ ਨੇ। ਤੇ ਤੁਸੀਂ ਆਪਣੇ ਦੁਮਾਲਾ ਸਾਹਿਬ ਦਾ ਚੰਦ ਦੇਖੋ, ਚੰਦ ਵੀ ਕਾਫੀ ਚੌੜਾ ਬਣਾਇਆ ਨਾ। ਜਿਹੜੇ ਪੇਚਾਂ ਦਾ ਗੈਪ ਤੁਹਾਨੂੰ ਘੱਟ ਵੱਧ ਲੱਗ ਰਿਹਾ ਨਾ, ਉਹਨੂੰ ਅਸੀਂ ਨਾਲ ਦੀ ਨਾਲ ਸਹੀ ਕਰਕੇ ਦਿਖਾਵਾਂਗੇ। ਤੇ ਜਿਹੜੀਆਂ ਛੋਟੀਆਂ-ਮੋਟੀਆਂ ਕਮੀਆਂ ਰਹਿ ਜਾਣ, ਉਹ ਦੁਮਾਲਾ ਸਾਹਿਬ ਨੂੰ ਕੰਪਲੀਟ ਕਰਨ ਤੋਂ ਬਾਅਦ ਚ ਦੂਰ ਕਰਕੇ ਦਿਖਾ ਦਾਂਗੇ ਅਸੀਂ। ਹੁਣ ਇਹਦੇ ਵੀ ਅਸੀਂ ਲੜ ਇੱਕੋ ਜਗ੍ਹਾ ਤੇ ਖਤਮ ਕਰਨੇ ਆ। ਧਿਆਨ ਨਾਲ ਜਿਹੜਾ ਉੱਪਰਲਾ ਪੱਲਾ ਹੋਊਗਾ ਨਾ, ਉਹਦੇ ਨਾਲ ਨਾਲ ਨਿਚਲੇ ਸਾਰੇ ਲੜ ਤੁਸੀਂ ਢੱਕ ਦੇਣੇ ਆ ਤੇ ਉਹਨੂੰ ਪੂਰੀ ਸਫਾਈ ਨਾਲ ਖਿੱਚ ਕੇ ਲਗਾਉਣਾ ਹੈ ਇਸ ਢੰਗ ਨਾਲ। ਇਹਦੇ ਨਾਲ ਪਿਛਲੇ ਹਿੱਸੇ ਤੱਕ ਦੁਮਾਲਾ ਸਾਹਿਬ ਦੀ ਸਫਾਈ ਪ੍ਰੋਪਰ ਆਵੇਗੀ। ਦੋਨਾਂ ਸਾਈਡਾਂ ਤੋਂ ਹੁਣ ਦੁਮਾਲਾ ਸਾਹਿਬ ਦੇਖੋ ਨਾ ਬਰਾਬਰ ਬਾਹਰ ਨੂੰ ਆ ਨਾ, ਇਸੇ ਢੰਗ ਨਾਲ ਤੁਸੀਂ ਦੁਮਾਲਾ ਸਾਹਿਬ ਸਜਾਉਣਾ ਆ। ਧਿਆਨ ਰੱਖਣਾ ਤੁਹਾਡੇ ਲੜ ਹਮੇਸ਼ਾ ਟਾਈਟ ਰਹਿਣੇ ਚਾਹੀਦੇ ਨੇ। ਇਸ ਜਗ੍ਹਾ ਤੋਂ ਦੁਮਾਲਾ ਸਾਹਿਬ ਦਾ ਪੱਲਾ ਜਿਹੜਾ ਚੰਗੀ ਤਰ੍ਹਾਂ ਟਾਈਟ ਹੋਣਾ ਚਾਹੀਦਾ ਆ। ਇਸ ਪੱਲੇ ਨੂੰ ਲਗਾਉਣਾ ਹੈ, ਥੋੜ੍ਹਾ ਸਫਾਈ ਦੇ ਨਾਲ ਲਗਾਉਣਾ ਆ। ਇਹਨੂੰ ਥੋੜ੍ਹਾ ਗਿੱਲਾ ਕਰ ਲਿਓ ਤਾਂ ਜੋ ਅੰਦਰ ਕਰੀਏ ਨਾ ਤਾਂ ਜ਼ਿਆਦਾ ਬਾਹਰ ਨੂੰ ਨਾ ਦਿਖੇ। ਇਹ ਨੋਰਮਲੀ ਇਹ ਪੱਲਾ ਨਾ ਥੋੜ੍ਹਾ ਅੱਗੇ ਆ ਕੇ ਖਤਮ ਹੋਣਾ ਚਾਹੀਦਾ ਸੀਗਾ, ਬਟ ਇਹ ਪਿੱਛੇ ਖਤਮ ਹੋਇਆ। ਮੈਂ ਤਾਂ ਵੀ ਤੁਹਾਨੂੰ ਉੱਥੇ ਸਹੀ ਢੰਗ ਨਾਲ ਲਾ ਕੇ ਦਿਖਾਊਂਗਾ। ਇੱਥੋਂ ਜੀ ਜਿਹੜਾ ਨਿਚਲਾ ਪੱਲਾ ਹੋਊਗਾ ਨਾ, ਪਹਿਲਾਂ ਉਹਨੂੰ ਅੰਦਰ ਕਰਿਓ। ਆ ਦੇਖੋ ਚੰਗੀ ਤਰ੍ਹਾਂ ਸਫਾਈ ਨਾਲ ਇਸ ਜਗ੍ਹਾ ਤੋਂ ਪਹਿਲਾਂ ਜਿਹੜਾ ਨਿਚਲਾ ਪੱਲਾ ਉਹਨੂੰ ਅੰਦਰ ਕਰਤਾ ਸੀ ਇਸ ਜਗ੍ਹਾ ਤੋਂ, ਹੌਲੀ ਹੌਲੀ ਉੱਪਰਲਾ ਪੱਲੇ ਨੂੰ ਆਪਾਂ ਅੰਦਰ ਕਰਦੇ ਜਾਵਾਂਗੇ ਪਿੱਛੇ ਨੂੰ। ਇਹਦੇ ਨਾਲ ਜ਼ਿਆਦਾ ਲੜ ਬਾਹਰ ਨੂੰ ਨਹੀਂ ਆਏਗਾ ਤੇ ਚੰਗੀ ਤਰ੍ਹਾਂ ਕੱਪੜਾ ਅੰਦਰ ਵੀ ਚੱਲ ਜਾਏਗਾ। ਇਹਨੂੰ ਤੁਸੀਂ ਚੰਗੀ ਤਰ੍ਹਾਂ ਬਿਠਾ ਲੈਣਾ ਆ। ਪਿੱਛੋਂ ਵੀ ਇੱਦਾਂ ਸਫਾਈ ਬਣੀ ਰਹੇਗੀ। ਤੇ ਦੁਮਾਲਾ ਸਾਹਿਬ ਚੈੱਕ ਕਰ ਸਕਦੇ ਹੋ ਆਪਣਾ। ਇਸ ਜਗ੍ਹਾ ਤੋਂ ਤੁਸੀਂ ਥੋੜ੍ਹਾ ਉੱਪਰ ਚੱਕ ਲੈਣਾ, ਜਿਹੜਾ ਇਹ ਵੱਟ ਜਿਹਾ ਪੈ ਰਿਹਾ ਨਾ, ਇਹਨੂੰ ਕੱਢ ਦੇਣਾ ਆ। ਸਫਾਈ ਪ੍ਰੋਪਰ ਹੋਣੀ ਚਾਹੀਦੀ ਆ। ਦੇਖੋ ਆਪਣਾ ਜਿਹੜਾ ਮੋਹਰਲੇ ਹਿੱਸੇ ਤੋਂ ਚੰਦ ਆ ਪੂਰਾ ਗੋਲਾਈ ਦੇ ਵਿੱਚ ਦਿਖਦਾ ਪਿਆ ਆ। ਸੱਜੇ ਪਾਸੇ ਜਿਹੜੇ ਆਪਣੇ ਲੜ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਖਿੱਚ ਕੇ ਬਰਾਬਰ ਕਰ ਰਹੇ ਹਾਂ। ਇਹ ਚੀਜ਼ਾਂ ਸਾਰੀਆਂ ਤੁਹਾਨੂੰ ਸਹੀ ਕਰਕੇ ਦਿਖਾਵਾਂਗਾ ਦੂਜੇ ਸ਼ੀਸ਼ੇ ਨਾਲ। ਸਭ ਤੋਂ ਪਹਿਲਾਂ ਅਸੀਂ ਦੇਖ ਲੈਣਾ ਦੁਮਾਲਾ ਸਾਹਿਬ ਫਰੰਟ ਤੇ ਬੈਕ ਤੋਂ ਚੰਗੀ ਤਰ੍ਹਾਂ ਸਹੀ ਹੈ। ਕੇਸਾਂ ਨੂੰ ਜੇ ਤੁਹਾਨੂੰ ਲੱਗੇ ਨਾ ਥੋੜ੍ਹੇ ਮੋਟੇ ਬਾਹਰ ਨੇ ਪਿੱਛੋਂ ਜੀ, ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਲਿਓ। ਇਸ ਜਗ੍ਹਾ ਤੋਂ ਆ ਜਿਹੜੇ ਤੁਹਾਨੂੰ ਲੜ ਦਿਖਦੇ ਪਏ ਨੇ ਅੰਦਰੋਂ, ਇਹਨਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਦਿਓ। ਇਹ ਵੀ ਲੜ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਢੱਕ ਦੇਣਾ ਆ। ਨੀਚੋਂ ਜੀ ਲੜ ਬਾਹਰ ਨਹੀਂ ਆਉਣੇ ਚਾਹੀਦੇ, ਤੁਸੀਂ ਇਸ ਗੱਲ ਨੂੰ ਥੋੜ੍ਹਾ ਧਿਆਨ ਦੇ ਵਿੱਚ ਰੱਖਿਓ। ਉੱਪਰਲੇ ਪਾਸੇ ਆ ਜਿਹੜੇ ਤੁਹਾਨੂੰ ਛੋਟੇ ਛੋਟੇ ਵੱਟ ਦਿਖਦੇ ਪਏ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਕੱਢ ਦੇਣਾ ਹੈ। ਮੋਹਰੇ ਨਿਕਲਦੇ ਆ ਤਾਂ ਮੋਹਰੇ ਕੱਢ ਦੇਣਾ ਹੈ, ਪਿੱਛੇ ਨਿਕਲਦੇ ਆ ਤਾਂ ਪਿੱਛੇ ਨੂੰ ਕੱਢ ਦੇਣਾ ਹੈ। ਇਹ ਜਿਹੜੀਆਂ ਛੋਟੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਨਾ, ਇਹਨਾਂ ਵੱਲ ਵੀ ਧਿਆਨ ਦਿਓ, ਇਹਨਾਂ ਨਾਲ ਸਫਾਈ ਹੋਰ ਜ਼ਿਆਦਾ ਆ ਜਾਂਦੀ ਹੈ ਦੁਮਾਲਾ ਸਾਹਿਬ ਦੇ ਵਿੱਚ।
ਉੱਪਰੋਂ ਜੀ ਆਪਾਂ ਫੋਲਡ ਨਹੀਂ ਕਰਨਾ ਹੈਗਾ ਇਸ ਲੜ ਨੂੰ। ਜੇ ਆਪਾਂ ਲੜ ਨੂੰ ਫੋਲਡ ਕੀਤਾ ਨਾ ਅੰਦਰ ਨੂੰ, ਤਾਂ ਇਹਦੀ ਚੌੜਾਈ ਘੱਟ ਜਾਣੀ ਹੈ। ਦੂਜੀ ਗੱਲ ਇਹ ਉਹ ਅਲੱਗ ਹੀ ਤੁਹਾਨੂੰ ਉੱਭਰਦਾ ਹੋਇਆ ਨਜ਼ਰ ਆਵੇਗਾ। ਹੁਣ ਆਪਾਂ ਸਿਲਾਈ ਫੇਰ ਕੇ ਸਾਰੇ ਪੇਚਾਂ ਨੂੰ ਪਹਿਲਾਂ ਤਾਂ ਇੱਕ ਜਗ੍ਹਾ ਤੇ ਬਰਾਬਰ ਕਰਾਂਗੇ, ਇਕੱਠੇ ਕਰਾਂਗੇ। ਇਹਦੇ ਨਾਲ ਸੱਜੇ ਪਾਸੇ ਸਾਰੇ ਲੜ ਇੱਕੋ ਜਗ੍ਹਾ ਤੋਂ ਨਿਕਲਦੇ ਹੋਏ ਨਜ਼ਰ ਆਉਣਗੇ ਤੇ ਖੱਬੇ ਪਾਸੇ ਬੰਦ ਵੀ ਇੱਕੋ ਜਗ੍ਹਾ ਤੇ ਹੁੰਦੇ ਹੋਏ ਨਜ਼ਰ ਆਉਣਗੇ। ਕੋਈ ਲੜ ਜੇ ਦੂਜੇ ਲੜ ਦੇ ਨੀਚੇ ਲੁਕਦਾ ਹੋਵੇ ਤਾਂ ਉਹਨੂੰ ਚੰਗੀ ਤਰ੍ਹਾਂ ਬਾਹਰ ਕੱਢਾਂਗੇ, ਫਿਰ ਦੁਬਾਰਾ ਸਾਫ਼ ਕਰਾਂਗੇ ਸਿਲਾਈ ਨਾਲ। ਇਹ ਸਾਰੀਆਂ ਚੀਜ਼ਾਂ ਤੁਸੀਂ ਵੀ ਧਿਆਨ ਦੇ ਵਿੱਚ ਰੱਖਣੀਆਂ, ਭਾਵੇਂ ਤੁਸੀਂ ਦਸਤਾਰ ਸਜਾਓ ਭਾਵੇਂ ਦੁਮਾਲਾ ਸਾਹਿਬ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਤੁਸੀਂ ਹਮੇਸ਼ਾ ਧਿਆਨ ਦੇ ਵਿੱਚ ਰੱਖਣੀਆਂ, ਕੋਈ ਵੀ ਕਮੀ ਪੇਸ਼ੀ ਨਹੀਂ ਛੱਡਣੀ ਹੈਗੀ ਦਸਤਾਰ ਦੇ ਵਿੱਚ। ਖੱਬੇ ਪਾਸੇ ਤੱਕ ਸਾਰੇ ਲੜ ਬਰਾਬਰ ਕਰਨੇ ਆ ਇੱਕੋ ਜਗ੍ਹਾ ਤੇ, ਕੋਈ ਵੀ ਲੜ ਅੰਦਰ ਲੁਕਦਾ ਨਜ਼ਰ ਨਾ ਆਵੇ, ਕਿਸੇ ਵੀ ਲੜ ਦੇ ਵਿੱਚ ਸਪੇਸ ਘੱਟ ਵੱਧ ਨਾ ਹੋਵੇ ਤਾਂ ਉਹਨੂੰ ਅਸੀਂ ਬਰਾਬਰ ਕਰਨਾ ਹੈ ਸਿਲਾਈ ਫੇਰ ਕੇ। ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਕਰਕੇ ਦਿਖਾ ਰਿਹਾ ਹੁਬਹੂ ਮੇਰੇ ਵੀਰੋ, ਤੁਸੀਂ ਵੀ ਇਸੇ ਢੰਗ ਨਾਲ ਕਰਨਾ ਆ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਦੁਮਾਲਾ ਸਾਹਿਬ ਤੇ ਦਸਤਾਰ ਦੇ ਉੱਤੇ ਅਪਲਾਈ ਕਰਨੀਆਂ ਨੇ। ਜਿਵੇਂ ਮੈਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਜਿੰਨੇ ਵੀ ਮੈਂ ਅੱਜ ਤੱਕ ਤੁਹਾਨੂੰ ਦੁਮਾਲਾ ਸਾਹਿਬ ਬੀਬੀਆਂ ਲਈ ਜਾਂ ਮੁੰਡਿਆਂ ਲਈ, ਅਕਾਲੀ ਬੁੰਗਾ ਸਾਹਿਬ ਜਾਂ ਗੋਲ ਗੋਲ ਲੜਾਂ ਵਾਲੇ ਦੁਮਾਲਾ ਸਾਹਿਬ, ਟਕਸਾਲੀ ਦਸਤਾਰਾਂ ਜਾਂ ਬੀਬੀਆਂ ਲਈ ਕਲਰਫੁੱਲ ਦੁਮਾਲਾ ਸਾਹਿਬ ਜਾਂ ਮੁੰਡਿਆਂ ਲਈ ਕਲਰਫੁੱਲ ਦੁਮਾਲਾ ਸਾਹਿਬ, ਅਲੱਗ-ਅਲੱਗ ਬੁੰਗਾ ਸਾਹਿਬ ਵਾਲੇ ਦੁਮਾਲਾ ਸਾਹਿਬ ਜਾਂ ਕਹ ਲਓ ਗੁਰਮੁਖੀ ਦਸਤਾਰਾਂ ਨੇ, ਉਹ ਸਾਰੀਆਂ ਵੀਡੀਓ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਣਗੇ, ਜਾਂ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਦੇਖ ਲਓ ਆਹ 75 ਡੇ ਹਾਰਡ ਚੈਲੰਜ ਵਾਲੀ ਪਲੇਲਿਸਟ ਨਾ, ਉਹਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਉੱਪਰਲੇ ਹਿੱਸੇ ਤੋਂ ਦੂਜੇ ਸ਼ੀਸ਼ੇ ਨਾਲ ਦੇ ਕੇ ਆਪਾਂ ਪੇਚਾਂ ਨੂੰ ਨਾ ਸਾਫ਼ ਕਰਾਂਗੇ। ਆ ਜਿਹੜੇ ਛੋਟੇ ਛੋਟੇ ਵੱਟ ਨੇ ਇਹਨਾਂ ਨੂੰ ਪਿੱਛੇ ਕੱਢ ਦੇਣਾ ਆ। ਜਿਹੜੇ ਆਪਾਂ ਸਾਈਡਾਂ ਤੋਂ ਦੋ ਲੜ ਦਿਖਾਏ ਨਾ ਉੱਪਰਲੇ ਵੀ, ਇਹਨਾਂ ਨੂੰ ਵੀ ਅਸੀਂ ਬਰਾਬਰ ਕਰਾਂਗੇ। ਜੇ ਕੋਈ ਲੜ ਅੰਦਰ ਨੂੰ ਲੁਕਦਾ ਹੋਇਆ ਨਜ਼ਰ ਆਵੇ ਤਾਂ ਉਹਨੂੰ ਚੰਗੀ ਤਰ੍ਹਾਂ ਬਾਹਰ ਕੱਢਾਂਗੇ। ਇਹ ਚੀਜ਼ ਤੁਹਾਡੀ ਦੋਨਾਂ ਸਾਈਡਾਂ ਤੋਂ ਬਰਾਬਰ ਹੋਣੀ ਚਾਹੀਦੀ ਹੈ। ਸੱਜੇ ਅਤੇ ਖੱਬੇ ਪਾਸੇ ਦੋਨਾਂ ਸਾਈਡਾਂ 'ਤੇ ਨਾ ਜਿਹੜੇ ਆਪਣੇ ਲੜ ਨੇ ਉੱਪਰੋਂ ਵੀ, ਉਹ ਵੀ ਸਾਡੀ ਇੱਕੋ ਜਗ੍ਹਾ ਤੋਂ ਨਿਕਲਦੇ ਹੋਏ ਨਜ਼ਰ ਆਉਣੇ ਚਾਹੀਦੇ ਨੇ। ਇਹਨਾਂ ਨੂੰ ਵੀ ਸਿਲਾਈ ਫਿਰ ਕੇ ਅਸੀਂ ਪਿੱਛੇ ਤੱਕ ਸਾਫ਼ ਕਰਾਂਗੇ ਇਸ ਢੰਗ ਨਾਲ। ਇਸ ਜਗ੍ਹਾ ਤੋਂ ਨਾ ਮੇਰਾ ਫੋਨ ਨਾ ਇੱਕ ਵਾਰੀ ਹੀਟ ਹੋ ਗਿਆ ਅਤੇ ਮੈਨੂੰ ਪਤਾ ਹੀ ਨਹੀਂ ਲੱਗਿਆ, ਫੋਨ ਬੰਦ ਹੋ ਗਿਆ। ਥੋੜ੍ਹੀ ਜਿਹੀ ਵੀਡੀਓ ਇੱਥੋਂ ਨਾ ਕੱਟੀ ਗਈ, ਉਹ ਮੈਂ ਦੁਬਾਰਾ ਤਾਂ ਬਣਾ ਨਹੀਂ ਸੀ ਸਕਦਾ ਕਿਉਂਕਿ ਮੈਂ ਸਾਰੀਆਂ ਚੀਜ਼ਾਂ ਸਹੀ ਕਰ ਦਿੱਤੀਆਂ ਸੀਗੀਆਂ ਉਹ। ਅਤੇ ਇੱਕ ਚੀਜ਼ ਸਮਝਾ ਜ਼ਰੂਰ ਦਿੰਦਾ ਤੁਹਾਨੂੰ ਮੈਂ ਇਹਦੇ ਵਿੱਚ ਕਿ ਆ ਜਿੱਦਾਂ ਇਸ ਜਗ੍ਹਾ 'ਤੇ ਮੈਂ ਸਿਲਾਈ ਫੇਰਿਆ ਨਾ, ਇੱਥੋਂ ਜੀ ਲੜ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਨੇ ਆ, ਬਰਾਬਰ ਜੇ ਕਰ ਦੇਣੇ ਆ ਜਿੱਦਾਂ ਕੀਤੇ ਹੋਏ ਆ ਨਾ ਇਹ। ਬਸ ਇਹ ਛੋਟੀ ਜਿਹੀ ਚੀਜ਼ ਆ ਜਿਹੜੀ ਸਕਿਪ ਹੋ ਗਈ ਕਿਉਂਕਿ ਮੇਰਾ ਫੋਨ ਨਾ ਹੀਟ ਹੋ ਕੇ ਬੰਦ ਹੋ ਗਿਆ ਆਪਣੇ ਆਪ। ਅਤੇ ਸ਼ੁਕਰ ਮਨਾਓ ਮੈਂ ਧਿਆਨ ਦੇ ਤਾ ਉੱਥੇ, ਸਕਰੀਨ ਦੇ ਵਿੱਚੋਂ ਮੈਨੂੰ ਥੋੜ੍ਹਾ ਫੋਨ ਦਿਖਦਾ ਹੁੰਦਾ ਅਤੇ ਉਹ ਬੰਦ ਸ਼ੋਅ ਹੋਇਆ ਮੈਨੂੰ ਉੱਥੇ, ਅਤੇ ਫਿਰ ਮੈਂ ਵੀਡੀਓ ਦੁਬਾਰਾ ਬਣਾਈ ਆ, ਮੈਂ ਸਾਰੀ ਕੰਪਲੀਟ ਕਰ ਚੁੱਕਾ ਸੀਗਾ ਇੱਥੇ। ਅਤੇ ਗੱਲ ਕਰਦੇ ਹਾਂ ਹੁਣ ਇਸ ਜਗ੍ਹਾ 'ਤੇ ਥੋੜ੍ਹਾ ਪਾਣੀ ਲਗਾ ਲਿਓ ਦੁਮਾਲਾ ਸਾਹਿਬ ਨੂੰ, ਅਤੇ ਇਸ ਜਗ੍ਹਾ ਤੋਂ ਦੋਨਾਂ ਸਾਈਡਾਂ ਤੋਂ ਦੁਮਾਲਾ ਸਾਹਿਬ ਸਾਡਾ ਬਰਾਬਰ ਹੋਣਾ ਚਾਹੀਦਾ ਆ। ਲੜ ਚੰਗੀ ਤਰ੍ਹਾਂ ਟਾਈਟ ਹੋਣੇ ਚਾਹੀਦੇ ਨੇ ਅਤੇ ਗੁਲਾਈ ਦੇਖੋ ਆਪਣੇ ਚੰਦ ਦੀ ਪ੍ਰੋਪਰ ਆ ਦੋਨਾਂ ਸਾਈਡਾਂ ਤੋਂ। ਚੰਗੀ ਤਰ੍ਹਾਂ ਹਰ ਇੱਕ ਹਿੱਸੇ ਤੋਂ ਪਾਣੀ ਲਗਾ ਲਿਓ ਤਾਂ ਜੋ ਆਪਣੇ ਲੜ ਨੇ ਅਤੇ ਦੁਮਾਲਾ ਸਾਹਿਬ ਆਪਣੀ ਜਗ੍ਹਾ 'ਤੇ ਪ੍ਰੋਪਰ ਗ੍ਰਿਪ ਬਣਾ ਲਵੇ। ਜਦੋਂ ਅਸੀਂ ਪਾਣੀ ਲਗਾ ਲੈਂਦੇ ਹੁੰਦੇ ਨਾ, ਅਤੇ ਜਦੋਂ ਪਾਣੀ ਸੁੱਕ ਜਾਂਦਾ ਹੁੰਦਾ ਲਗਾਉਣ ਤੋਂ ਬਾਅਦ 'ਚੋਂ, ਲੜ ਨਾ ਉੱਥੇ ਆਕੜ ਜਾਂਦੇ ਹੁੰਦੇ ਆ, ਟਿਕ ਜਾਂਦੇ ਹੁੰਦੇ ਆ ਹੋਰ। ਇਹ ਥੋੜ੍ਹਾ ਫਾਇਦਾ ਹੁੰਦਾ ਦਸਤਾਰ ਨੂੰ ਪਾਣੀ ਲਗਾਉਣ ਦਾ। ਅਤੇ ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦੁਮਾਲਾ ਸਾਹਿਬ ਦੇ ਅਸੀਂ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਫਰੰਟ ਤੋਂ ਦੇਖ ਲਓ, ਮੋਹਰਲੇ ਹਿੱਸੇ ਤੋਂ ਦੋਨਾਂ ਸਾਈਡਾਂ ਤੋਂ ਦੁਮਾਲਾ ਸਾਹਿਬ ਬਾਹਰ ਆ, ਅਤੇ ਮੋਹਰਲੇ ਹਿੱਸੇ ਤੋਂ ਗੁਲਾਈ ਦੇ ਵਿੱਚ ਆਪਣਾ ਜਿਹੜਾ ਮੋਹਰ ਦੇਖੋ ਨਾ ਚੰਦ ਆ, ਪੂਰਾ ਗੁਲਾਈ ਦੇ ਵਿੱਚ ਆ। ਅਤੇ ਖੱਬੇ ਪਾਸਿਓਂ ਆਪਣੇ ਲੜ ਜਿਹੜੇ ਨੇ 8 ਦੇ 8 ਲੜ ਬਰਾਬਰ ਨੇ ਅਤੇ ਮੋਹਰਲੇ ਲੜ ਵੀ ਸਾਰੇ ਗੁਲਾਈ ਦੇ ਵਿੱਚ ਨੇ।
ਤੇ ਥੋੜਾ ਜਿਹਾ ਆਪਾਂ ਬੁੰਗਾ ਸਾਹਿਬ ਛੋਟਾ ਸਜਾ ਕੇ ਦਿਖਾਇਆ ਤੁਹਾਨੂੰ ਅੱਜ। ਸਾਈਜ਼ ਤਾਂ ਭਾਵੇਂ ਆਪਾਂ ਉਨਾ ਹੀ ਸਜਾ ਕੇ ਦਿਖਾਇਆ 3.5 ਮੀਟਰ ਦਾ, ਬਸ ਜ਼ਿਆਦਾ ਉੱਚਾ ਨਹੀਂ ਸਜਾਇਆ। ਤੇ ਹੁਣ ਬੈਕ ਸਾਈਡ ਤੋਂ ਦੇਖ ਸਕਦੇ ਹੋ। ਤੇ ਜੇਕਰ ਮੇਰੇ ਵੀਰੋ ਜਿਨ੍ਹਾਂ ਨੇ ਵੀ ਹਾਲੇ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਦੇ ਦੁਮਾਲਾ ਸਾਹਿਬ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਤੇ ਹੁਣ ਮੇਰੇ ਵੀਰੋ, ਜੇਕਰ ਤੁਸੀਂ ਵੀ ਘਰ ਬੈਠੇ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ, ਦੁਮਾਲਾ ਸਾਹਿਬ ਅਤੇ ਕਿਸੇ ਵੀ ਪ੍ਰਕਾਰ ਦੀ ਦਸਤਾਰ ਦੀ ਵੀਡੀਓ ਦੇਖ ਕੇ ਦਸਤਾਰ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਨੇ ਜਾਂ ਤੁਸੀਂ ਆਈ ਬਟਨ ਤੇ ਵੀ ਜਾ ਕੇ ਦੇਖ ਸਕਦੇ ਹੋ। ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਨਾ ਨਾ ਭੁੱਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।